ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਸਮਰਾ ਡੈਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਗਾਵਾਂ ਤੁਹਾਨੂੰ ਕਈ ਬ੍ਰਾਂਡਾਂ ਦੀਆਂ ਦਿਖਾ ਦਾਂਗੇ। ਇੱਕ ਦਿਖਾਵਾਂਗੇ ਟੌਪ ਦੀ ਸਾਹੀਵਾਲ ਤਾਜੀ ਸੂਈ, ਤੇ ਪੰਜ ਦਿਖਾਵਾਂਗੇ ਫਾਰਮ ਦੀਆਂ ਛੋਟੀਆਂ ਵੱਛੀਆਂ ਪਾਲਣ ਵਾਲੀਆਂ, ਤੇ ਦੋ ਦਿਖਾਵਾਂਗੇ ਹਰਿਆਣੇ ਦੀਆਂ ਝੋਟੀਆਂ। ਤੇ ਗਾਵਾਂ ਦੇ ਬ੍ਰਾਂਡ ਜਿਵੇਂ ਤੁਹਾਨੂੰ ਮੈਂ ਦੱਸਿਆ ਕਈ ਦਿਖਾ ਦਾਂਗੇ, ਸੂਈਆਂ ਸਮਾਰੀਆਂ, ਤੇ ਗੱਲਬਾਤ ਬਾਈ ਨਾਲ ਕਰਾਉਂਗਾ। ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਹੋਊਗਾ। ਹੋਰ ਪ੍ਰਦੀਪ ਕਿਵੇਂ ਆ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਉਦਣ ਵਾਲੀਆਂ ਵੱਛੀਆਂ ਪਾਈਆਂ, ਫਿਰ ਕੀ ਬਣਿਆ ਕੰਮ?
ਵਿਕ ਜਾਂਦਾ ਵੀਰੇ ਨਾਲ ਦੀ ਨਾਲ। ਮੇਨ ਗੱਲ ਹੋਰ ਆ ਬਾਈ ਯਾਰ, ਪਤਾ ਕੀ ਆ, ਜਿਹੜੇ ਵਧੀਆ ਸਮਝਦਾਰ ਬੰਦਾ ਉਹਨੂੰ ਪਤਾ ਹੁੰਦਾ ਵੀ ਜਿਹੜੀ ਚੰਗੀ ਚੀਜ਼ ਆ ਯਾਰ ਉਹ ਲੁਕਦੀ ਨਹੀਂ ਹੈਗੀ ਕਿਤੇ ਵੀ।
ਨਾਲ ਦੀ ਨਾਲ। ਹਾਂਜੀ,
ਉਹਦਾ ਰੇਟ ਵੀ ਹਰ ਬੰਦੇ ਨੂੰ ਅੱਜ ਦੇ ਟਾਈਮ 'ਚ ਰੂਟੀਨ 'ਚ ਪਤਾ ਹੀ ਆ ਵੀ ਜਿਹੜਾ ਚੰਗਾ ਜਾਨਵਰ ਉਹ ਚੰਗੀ ਕੀਮਤ 'ਚ ਹੀ ਮਿਲਦਾ।
ਠੀਕ ਆ। ਸਿਉਣੇ ਵਾਲਾ ਕੰਮ ਹੋ ਜਾਂਦਾ।
ਸਿਉਣ ਵਾਲਾ, ਹਾਂ, ਜਿਹੜਾ ਮਾੜਾ ਜਾਨਵਰ ਉਹ ਮਾੜੀ ਕੀਮਤ 'ਚ ਮਿਲਦਾ।
ਠੀਕ ਆ ਗੱਲ।
ਅਲੱਗ-ਅਲੱਗ ਹੈ। ਹੁਣ ਗਾਂ 40,000 ਦੀ ਵੀ ਆ, ਗਾਂ 2.5-3 ਲੱਖ ਦੀ ਵੀ ਆ ਨਾ।
ਆ ਗਾਂ 4-5 ਲੱਖ ਤੇ ਵੀ ਸੂਈ ਵਗ ਜਾਂਦੀ ਆ।
ਹਾਂ ਬਿਲਕੁਲ, ਹਾਂ ਕਰ ਲਵੇ।
ਸ਼ੁਰੂਆਤ ਇੱਥੋਂ ਕਰ ਦਈਏ। ਮਾਰ ਗੈਰੀ ਇੱਕ ਨੰਬਰ ਵਾਲੀ ਤੇ ਕੈਮਰਾ। ਕੱਦ ਕਾਠ ਆ ਗਿਆ ਫੁੱਲ ਡਬਲ, ਤਾਜੀ ਸੂਈ ਆ।
ਤਾਜੀ ਸੂਈ ਹੈ ਵੀਰੇ, ਕੱਲ ਵੱਛੀ ਹੈ ਵੀਰੇ।
ਬੱਚਾ ਕੀ ਆ ਨਾਲ? ਆ ਨਾਲ ਇਹਦੇ ਆ ਗਈ ਸੱਜਣੋਂ ਵੱਛੀ ਤੇ ਆ ਗਈ ਤਾਜੀ ਸੂਈ। ਧੋਰ ਚੋਬਰਾ ਖੋਲ ਕੇ।
ਵੱਛੀ ਵੀ ਮਗਰ ਪੂਰੀ ਬ੍ਰਾਂਡਡ ਵੱਛੀ ਹੈ ਵੀ। ਇੱਕ ਤਾਂ 50053 ਦਾ ਬੱਚਾ ਬਾਈ ਇਹਦੇ ਮਗਰ, ਮੰਨ ਕੇ ਦੂਜਾ ਬੱਚਾ ਨਹੀਂ ਹੈਗਾ ਜਿਵੇਂ ਆਮ ਆਪਾਂ ਫੁੱਟ ਪਲ ਗਿਆ ਬੱਚਾ ਹੁੰਦਾ ਕਈ ਵਾਰ।
ਠੀਕ ਆ ਗੱਲ, ਠੀਕ ਆ ਗੱਲ।
ਲੈ ਦੇਖ ਅਸਲ ਬੱਚਾ
ਆ ਵੱਛੀ ਬਾਈ ਕਹਿੰਦਾ ਆ ਗਈ 50 0 ਤੇ 53 ਦੀ, ਤੇ ਵੱਛੀ ਆਪ ਵੀ ਫੁੱਲ ਡਬਲ ਆਪ ਆ ਗਈ 40 127 ਦੀ।
ਆਪ ਮੰਨ ਕੇ ਡੈਨਮਾਰਕ 40 127 ਦੀ ਹੈ ਇਹ।
ਲੰਬੀ ਵੀ ਫੁੱਲ ਆ, ਕੱਦ ਵਿੱਡ ਵੀ ਫੁੱਲ ਆ, ਤੇ ਖਾਣ ਪੀਣ ਦੀ ਵੀ ਓਕੇ ਦੀ ਰਿਪੋਰਟ ਆ। ਥਣ ਮੱਝਾਂ ਨਾਲ ਦਾ ਹੀ ਆਰਡਰ ਬਹੁਤ ਸੋਹਣਾ ਰੱਖਦੀ ਆ,
ਥੋੜੀ ਭਲਾ ਨੇ ਬਾਈ, ਥਣ ਤਾਂ ਬਹੁਤ ਸੋਹਣਾ ਮੁੱਠੀ ਦਾ ਥਣ ਆ, ਚਾਹੇ ਮਸ਼ੀਨ ਤੇ ਲਾ ਲਓ ਚਾਹੇ ਹੱਥੀ ਚੋ ਲਓ।
19-20 ਭਾਰ ਜ਼ਰੂਰ ਰੱਖਦੀ ਆ। ਸੂਆ ਕਿਹੜਾ?
ਪਲੂਣ ਚੌਕੀ
ਚਾਰ ਦੰਦ, ਸੂਆ ਪਹਿਲਾ।
ਪਹਿਲਣ ਪਹਿਲਣ
ਆ ਸੂਆ ਆ ਗਿਆ ਪਹਿਲਾ, ਦੰਦਾਂ ਚ ਆ ਗਈ ਚਾਰ ਦੰਦ।
ਹੌਲੀ ਮੋੜੀ ਪੁੱਤ, ਪਿਆਰ ਦੇ ਨਾਲ ਬਾਹਰ ਕੱਢ ਲਈ, ਅੰਦਰ ਤਿਲਕਣ।
ਧੋਰ ਚੋਬਰਾ ਇਹਨੂੰ ਲੰਬੀ ਜੀ ਫਿਰ। ਆ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਵੱਡੀ ਬੁੱਢੀ ਵਾਲਾ ਲੇਖਾ ਨਹੀਂ ਹੈਗਾ ਕੋਈ ਇਹਦਾ, ਡਬਲ ਡੁਬਲ ਵਾਲੀ ਆ ਤੇ ਮਜ਼ਬੂਤ ਵਾਲੀ ਆ ਗਈ ਢਾਂਚੇ ਦੀ ਤੇ ਆ ਗਈ।
ਹੌਲੀ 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 ਪੁੱਤ ਹੌਲੀ। ਬਾਲਾ ਟੌਪ ਦੇ ਜਾਨਵਰ ਹੀ ਨੇ ਬਾਈ ਜਿੰਨੇ ਦਿਖਾਵਾਂਗੇ। ਲੇਵਾ ਵੀ ਦੂਜਾ ਹੈਗਾ, ਜਿਉਂ ਗੁਰੀ ਇਹਦੀਆਂ ਚਵਾਈਆਂ ਹੋਣਗੀਆਂ ਬ੍ਰਾਂਡ ਹੀ ਲੇਵਾ ਬਣਨਾ ਇਹਦਾ ਪੂਰਾ।
ਠੀਕ ਆ ਗੱਲ।
ਦੇਖ ਅੱਗੇ ਪਿੱਛੇ ਦਾ ਲੇਵਾ, ਜਿਵੇਂ ਆਪਾਂ ਅੱਗੇ ਪਿੱਛੇ ਦਾ ਲੇਵਾ ਨਹੀਂ ਕਹਿੰਦੇ ਹੁੰਦੇ।
ਕਦ ਸੂਈ ਆ ਇਹ?
ਕੱਲ ਬਾਈ ਬੌਲੀ ਬਾਈ ਯਾਰ ਮੰਨ ਕੇ ਸਵੇਰੇ ਕੱਢੀ ਸੀ 9 ਕਿਲੋ, ਸਾਰੀ ਖਾਲੀ ਨਹੀਂ ਕੀਤੀ, ਕਿਉਂ ਵੀ ਚੱਲ ਗਰਮੀ ਗੁਰਮੀ ਹੈ ਜਾਨਵਰ ਹਨਾ।
ਕਿੰਨੀ ਕੁ ਬੌਲੀ ਹੋਊਗੀ ਆਈਡੀਆ? ਠੀਕ ਆ ਗੱਲ।
ਚੱਲ ਪੁੱਤ ਚੱਲ।
ਮੋਟਾ ਜਿਹਾ ਹਿਸਾਬ।
ਮੋਟਾ ਜਿਹਾ ਹਿਸਾਬ ਤਾਂ ਮੰਨ ਕੇ ਚੱਲ ਬਾਈ ਹੁਣ ਆਇਆ ਪਹਿਲਣ ਵੱਛੀ ਕਿਹੜਾ ਕੋਈ ਆਇਆ ਵੀ ਆਈਡੀਆ ਜਾਂ। ਬਾਕੀ ਮੇਨ ਗੱਲ ਹੈਗੀ ਆ ਵੀ 25 ਕਿਲੋ ਤੋਂ ਪਲੱਸ ਦੁੱਧ ਵੱਛੀ ਦੇ ਦੂਗੀ, ਐਵੇਂ ਆਪਾਂ ਕਹਿ ਦਈਏ ਇਹ 40 ਕਿਲੋ ਦੇ ਦੂ ਹਨਾ, ਵੀ 25 ਤੋਂ ਪਲੱਸ ਪਲੱਸ ਦੁੱਧ ਦੇ ਦੂ ਜਿਹੜਾ ਜੈਨੂਅਨ ਦੇਣ ਵਾਲੀ ਆ।
ਠੀਕ ਹੈ, ਠੀਕ ਆ ਗੱਲ। 25 ਦੇ ਏੜ ਗੇੜ ਆ, 25 ਦੇ ਆਸੇ-ਪਾਸੇ ਦੁੱਧ ਬਾਈ ਕਹਿੰਦਾ ਦੇ ਦੂ, ਤੇ ਵੱਡੀ ਬੁੱਢੀ ਫੁੱਲ ਆ।
ਹਾਂ ਬਾਕੀ ਬਾਈ ਆਪਾਂ ਤਾਂ ਇਹ ਗੱਲ ਕਹਿੰਦੇ, ਕੋਈ ਵੀ ਵੀਰ ਖਰੀਦਦਾ ਆਪਦੀ ਸਮਝ ਨਾਲ ਖਰੀਦੋ, ਕਿਉਂਕਿ ਬਾਈ ਹਰ ਬੰਦੇ ਨੂੰ ਪਤਾ ਹੀ ਆ, ਦੱਸਣ ਦੀ ਜ਼ਰੂਰਤ ਨਹੀਂ ਕਿਹੜਾ ਜਾਨਵਰ ਕਿੰਨਾ ਦੁੱਧ ਦੇਊਗਾ ਹਨਾ।
ਠੀਕ ਆ ਗੱਲ। ਉਹੀ ਗੱਲ ਆ, ਜਿਹੜੇ ਦੇਖਣ ਵਾਲੇ ਭਰਾ ਨੇ ਉਹ ਸਾਡੇ ਨਾਲ ਜ਼ਿਆਦਾ ਸਮਝਦਾਰ ਨੇ।
ਹਾਂ
ਇੱਥੋਂ ਦਿਖਾ ਗੈਰੀ ਓਏ ਖੜੀ ਖੁੜੀ ਕਿਵੇਂ ਆ, ਜਿਵੇਂ ਘੋੜੀ ਖੜੀ ਹੁੰਦੀ ਆ ਨੌਕਰੀ ਆ।
ਬਾਕੀ ਹੋਰ ਆ, ਕਿਉਂਕਿ ਬਾਈ ਆਪਾਂ ਰੂਟੀਨ 'ਚ ਜਦੋਂ ਕੰਮ ਕਰਨਾ ਉੱਥੇ ਗੱਲਾਂ ਦੂਜੀਆਂ ਨਹੀਂ ਹੁੰਦੀਆਂ, ਗੱਲ ਉਨੀ ਹੀ ਕਹਿਣੀ ਪੈਂਦੀ ਹੈ ਜਿੰਨੀ ਬਿਨਾਂ ਸਰਦਾ ਨਹੀਂ ਹਨਾ।
ਲੈ ਚੱਲ, ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ।
ਵੀ ਆਮ ਤੌਰ ਤੇ ਨਹੀਂ ਅਗਲਾ ਫਲਾਹ ਸੋਟਾ ਮਾਰ ਦਿੰਦਾ, ਆਪਾਂ ਉਹ ਚੀਜ਼ ਨਹੀਂ ਮਾਰਦੇ।
ਠੀਕ ਆ ਗੱਲ। ਤੇ ਕੰਮ ਬਾਈ ਦਾ ਰੂਟੀਨ 'ਚ ਹੀ ਚੱਲਦਾ ਰਹਿੰਦਾ, ਤੇ ਚੱਲਦਾ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਵਧੀਆ ਪਸ਼ੂ ਵੇਚ ਕੇ ਚੱਲਦਾ ਤੇ ਵਧੀਆ ਤਰੀਕੇ ਨਾਲ ਹੀ ਚੱਲਦਾ।
ਹਾਂ
ਜੇ ਆਪਾਂ ਗੱਲ ਕਰ ਲਈਏ ਵੀ ਉਹ ਸਿਸਟਮ ਨਹੀਂ ਹੈਗਾ ਵੀ ਜਿਵੇਂ ਇੱਕ ਵੱਛੀ ਵੇਚਣੀ ਆ ਤੇ ਮਹੀਨਾ 2 ਮਹੀਨੇ ਕੋਈ ਜਾਨਵਰ ਵੇਚਣਾ ਨਹੀਂ। ਰੂਟੀਨ 'ਚ ਹੀ ਪਸ਼ੂ ਵਿਕਦੇ ਰਹਿੰਦੇ ਨੇ ਬਾਈ ਕੋਲੋਂ ਤੇ ਚੰਗੀ ਕੁਆਲਿਟੀ ਦੇ ਪਸ਼ੂ ਆਉਂਦੇ ਰਹਿੰਦੇ ਨੇ। ਬਾਕੀ ਔਨ ਕੈਮਰੇ ਤੇ ਚੀਜ਼ ਤੁਹਾਨੂੰ ਦੇਖਦੀ ਵੀ ਆ।
ਬਾਕੀ ਮੇਨ ਗੱਲ ਗੁਰੀ, ਅੱਜ ਤੱਕ ਕੋਈ ਵੀ ਵੀਰ ਇਹ ਨਹੀਂ ਕਹਿ ਸਕਦਾ ਵੀ ਅਸੀਂ ਵੀਡੀਓ ਤੇ ਗਾਂ ਇਦਾਂ ਦੀ ਦੇਖੀ, ਕੋਲੇ ਜਾ ਕੇ ਤੇ ਆਨਲਾਈਨ ਬਥੇਰੀਆਂ ਭੇਜੀਆਂ ਨੇ, ਵੀ ਬੰਦਾ ਇਹ ਨਹੀਂ ਕਹਿ ਸਕਦਾ।
ਠੀਕ ਆ ਗੱਲ।
ਜੇ ਛੋਟੀ ਆ ਤਾਂ ਛੋਟੀ ਦੱਸਾਂਗੇ ਵੀਡੀਓ, ਜੇ ਵੱਡੀ ਆ ਤਾਂ ਵੱਡੀ ਦੱਸਾਂਗੇ।
ਤੇ ਇੱਥੋਂ ਦਿਖਾ ਦੇ ਪਛਾਣ ਤੋਂ, ਹਾਈਟ ਹੂਟ ਕਰਾ ਦੇ ਚੈੱਕ ਤੇ ਲੰਬਾਈ ਲੰਬੂਈ। ਪੈਸੇ ਦੱਸ ਇਹਦੇ ਕਿੰਨੇ ਲਵਾਂ?
ਬਾਈ 1.35 ਦੀ ਵੱਛੀ ਦੇ ਦਾਂਗੇ।
1 ਲੱਖ ਤੇ 35 ਜੀ, ਮਾਨਤਾਨ ਉਹ ਚੋਂ।
ਹਾਂ, ਮਾਨਤਾਨ ਕਰਦੇ ਆ ਬਾਈ। ਮੇਨ ਗੱਲ ਕੀ ਆ, ਮਗਰ ਜਾਨਵਰ ਵੀ ਦੋ ਹੀ ਨੇ, ਮਗਰ ਬੱਚਾ ਵੀ ਸਿਰੇ ਵਾਲੀ ਆ,
ਠੀਕ ਆ ਗੱਲ। ਤੇ ਹੁਣ ਮਾਰ ਗਾਰੀ 2 ਨੰਬਰ ਵਾਲੀ ਤੇ ਕੈਮਰਾ, ਇਹ ਵੀ ਤਾਜੀ ਸੂਈ ਆ,
ਜਮਾ ਤਾਜੀ ਵੀਰੇ, ਇਹਦੇ ਮਗਰ ਵੀ ਵੱਛੀ ਆ।
ਤੋਰ ਚੋਬਰਾ ਖੋਲ ਕੇ। ਨਾਲ ਇਹਦੇ ਵੀ ਵੱਛੀ ਆ ਗਈ। ਇਹ ਆ ਗਈ ਜਿੱਦਾਂ ਪੈਨੀ ਮੇਕਰ ਦੀਆਂ ਹੁੰਦੀਆਂ ਦੀ ਮੇਰਾ ਖਿਆਲ ਆ ਵਾਈਟ ਸ਼ੇਡ ਚ ਨਾ।
ਦੂਜਾ ਸੂਆ, 6 ਦੰਦ ਆ। ਹਾਂ ਬਾਈ, ਆਪਾਂ ਪੁੱਛਿਆ ਨਹੀਂ ਹੈਗਾ, ਦੇਖਣਾ ਵੀ ਕਿਹੜਾ ਸੀਮਨ, ਆਪਾਂ ਨੇ ਪੁੱਛਿਆ ਨਹੀਂ।
ਠੀਕ ਆ ਗੱਲ।
ਤੇ ਬੱਚਾ ਇਹਦੇ ਮਗਰ ਵੀ ਬ੍ਰਾਂਡਡ ਹੀ ਆ।
ਆ ਨਾਲ ਸੱਜਣੋ ਇਹਦੇ ਵੀ ਵੱਛੀ ਆ ਤੇ ਕਲਰ ਕੁਲਰ ਇਹਦਾ ਵੀ ਬੜਾ ਜ਼ਬਰਦਸਤ ਆ ਤੇ ਬਿਊਟੀ ਵਾਲੇ ਪੱਖ ਤੋਂ ਇੱਥੋਂ ਮਾਰੀ ਗਰੀ ਫੇਸ ਵਾਲੇ ਪੱਖ ਤੋਂ ਕਰਦੀ ਦਿਖਾਉਣੀ ਸ਼ੁਰੂ।
ਫਾਰਮ ਦੇ ਜਾਨਵਰ ਆ ਬਾਈ, ਬਹੁਤ ਵਧੀਆ ਜਾਨਵਰ ਆ। ਚੱਲ ਪੁੱਤ ਚੱਲ।
ਤੇ ਆਰਡਰ ਕੁਆਲਿਟੀ, ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ ਤੇ ਗਲਾਈ ਗਲੂਈ ਵੱਛੀ ਦੀ ਚੰਗੀ ਆ ਤੇ ਨਾਲ ਵੱਛੀ ਆ। ਇਹ ਕਦੋਂ ਸੂਈ ਆ ਉਸਤਾਦ?
ਇਹ ਬਾਈ ਇਹ ਪਰਸੋਂ ਹੀ ਸੂਈ ਆ, ਬੋਲਾ ਹੋਊਗਾ 18 ਕਿਲੋ ਹੁਣ।
ਇਹਦੇ ਕੋਲ ਕਿੰਨਾ ਕੁ ਬੋਲਾ ਹੁਣ? 18 ਕਿਲੋ ਹਾਜ਼ਰ ਆ। ਇਹਦੇ ਕੋਲ ਹੈਗਾ ਸੱਜਣੋ ਬੋਲਾ 18 ਕਿਲੋ ਤਿਆਰੀ ਦਾ, ਪਰਸੋਂ ਦੀ ਸੂਈ ਹੋਈ ਆ। ਤੇ ਕਿੰਨਾ ਕੁ ਦੁੱਧ ਪ੍ਰਦੀਪ ਇਹ ਪਾ ਸਕਦੀ ਆ?
ਰੋਕੀ ਮਾੜਾ ਜਿਹਾ। ਰੋਕੀ ਗੈਰੀ।
ਰੋਕੀ ਕਰੀ ਓਏ। ਤੇ 18 ਕਿਲੋ ਬੌਲੀ ਬਾਈ ਕਹਿੰਦਾ ਹਾਜ਼ਰ ਹੈ, ਪਰਸੋਂ ਦੀ ਸੂਈ ਆ ਤੇ ਪਿੱਛੇ ਆ ਗਈ ਵੱਛੀ।
ਮਗਰ ਬੱਚੀ ਆ।
ਤੇ ਬਿਊਟੀ ਵਾਲੇ ਪੱਖ 'ਚ ਜੇ ਗੱਲ ਕਰ ਲਈਏ, ਬਿਊਟੀ ਵਾਲੇ ਪੱਖ 'ਚ ਬਹੁਤ ਸ਼ਾਨਦਾਰ ਆ ਗਈ ਵੱਛੀ। ਘੁਮਾ ਦੇ ਕੇਰਾਂ ਹੋ ਰਿਹਾ ਇਹਨੂੰ। ਸੂਆ ਦੂਜਾ, ਦੰਦਾਂ 'ਚ 6 ਦੰਦ ਦਾ, ਕਲਰ ਵਾਈਜ਼, ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਲੈਗ ਸਕੋਰ ਵਾਲੇ ਪੱਖ ਤੋਂ ਫਿੱਟ ਫਿੱਟ ਆ ਗਈ ਵੱਛੀ ਹਰੇਕ ਪਾਸੇ ਤੋਂ, ਓਵਰ ਫੈਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਲੈ ਚੱਲ ਬਈ ਅੰਦਰ ਨੂੰ।
ਬਾਕੀ ਜਿੰਨੇ ਵੀ ਬਾਈ ਜਾਨਵਰਾਂ ਦੇ ਰੇਟ ਹੋਣਗੇ ਜਮਾ ਵਾਜਬ ਹੀ ਹੋਣੇ। 1,05,000 ਦੀ ਵੱਛੀ ਦੇ ਦਾਂਗੇ, ਮਗਰ ਵੀ ਵੱਛੀ ਇਹਦੇ।
ਇਹ ਦੇ ਦਾਂਗੇ 1,05,000 ਦੀ, ਨਾਲ ਵੀ ਇਹਦੇ ਵੱਛੀ ਆ ਗਈ। ਤੇ 18 ਕਿਲੋ ਬੌਲਾ ਇਹਦੇ ਕੋਲੇ ਆ ਗਿਆ ਹਾਜ਼ਰ ਤੇ ਮਜ਼ਬੂਤ ਆ ਗਈ ਫੁੱਲ ਹਰੇਕ ਪੱਖ ਤੋਂ, ਓਵਰ ਫੈਟ ਨਹੀਂ ਹੈਗੀ। ਜਿਵੇਂ ਤੁਹਾਨੂੰ ਦੱਸਿਆ ਨਸਲ ਵੀ ਚੰਗੀ ਆ, ਕੁਆਲਿਟੀ ਵੀ ਚੰਗੀ ਆ। ਤੇ ਇਹ ਆ ਗਈ ਵੱਛੀ ਸੱਜਣੋ 2 ਨੰਬਰ ਤੇ, ਜਿਹੜੀ ਨਾਲ ਵੱਛੀ ਆ ਕਰੀ ਉਹ ਤੇ ਵੀ ਮਾਰਦੀ ਕੈਮਰਾ ਇੱਕ ਵਾਰੀ, ਬੱਚਾ ਵੀ ਦਿਖਾ ਦੀ ਨਾਲ। ਤੇ ਹੁਣ ਤੁਹਾਨੂੰ ਮੈਂ ਸਾਹੀਵਾਲ ਦਾ ਨਾ ਇੱਕ ਤੋਹਫਾ ਦਿਖਾ ਦੂੰਗਾ, ਬਿਲਕੁਲ ਠੰਡੀ ਸੀਲ। ਇਹਦਾ ਸੂਆ ਪ੍ਰਦੀਪ ਕਿਹੜਾ?
ਛੱਡ ਪੁੱਤ ਬੱਚਾ, ਦੂਜਾ ਸੂਆ ਬਾਈ, 18 ਕਿਲੋ ਦੁੱਧ ਦਿੱਤਾ ਹੋਇਆ ਬਾਈ ਪਲੂਣ ਦਾ ਇਹਦਾ, ਤੇ ਵੀ ਵਧੀਆ ਬੰਦੇ ਕੋਲੇ ਬਾਕੀ ਦਾ 20 ਕਿਲੋ ਦੁੱਧ ਇਹ ਦੇ ਦੂਗੀ ਜਮਾਂ।
ਲਾ ਬੱਚਾ ਲਾ ਦੇ, ਇਹਦੀਆਂ ਧਾਰਾਂ ਹੀ ਦਿਖਾ ਦਿੰਦੇ। ਠੀਕ ਆ ਜੀ। ਸੁਭਾਅ ਦੀ ਕਿਵੇਂ ਆ?
ਮਖਾ ਇਹਨਾਂ ਬੱਚਾ ਲਾ ਕੇ ਉੱਤੇ ਦੇਖ ਲਈ ਤੂੰ।
ਠੀਕ ਹੈ ਗੱਲ ਆ। ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਆ ਗਈ ਠੰਡੀ ਸੀਲ।
ਉਹ ਨਹੀਂ ਹੈਗੀ ਵੀ ਆਪਾਂ ਕਹਿੰਦੇ ਗਵਾਂਢੀਆਂ ਦੇ ਘਰੇ ਪਤਾ ਲੱਗੂ, ਵੀ ਜਿਹੜਾ ਵੀਰ ਮਰਜ਼ੀ ਲੈ ਜੇ। ਅੱਜ ਤੀਸਰਾ ਦਿਨ ਆ ਸੂਈ ਨੂੰ, ਬਾਕੀ ਆਪਾਂ ਤੋੜ ਕੇ ਵੀ ਦਿਖਾਵਾਂਗੇ।
ਠੀਕ ਹੈ ਜੀ। ਕਿੰਨੀ ਕੁ ਬੋਲੀ ਆ?
ਬੋਲੀ ਬਾਈ ਸਾਰੀ ਖਾਲੀ ਨਹੀਂ ਕੀਤੀ ਹੋਈ, ਮੰਨ ਕੇ ਚੱਲੋ ਵੀ 6 ਕਿਲੋ ਬੋਲੀ ਕੱਢ ਕੇ ਛੱਡਤੀ, ਵੀ ਕਈ ਵਾਰ ਕਿਉਂ ਜਾਨਵਰ ਗਰਮੀ ਕਰਕੇ ਵੀ ਆਪਾਂ ਸਾਰੇ ਜਾਨਵਰ ਤਾਜ਼ੇ ਨੇ, ਦੋ ਦੋ ਦਿਨਾਂ ਦੇ ਸੂਏ ਹੋਏ, ਵੀ ਐ ਨਹੀਂ ਹੈਗਾ ਵੀ ਇੱਕ ਤਾਂ ਮਾਰਦੇ ਪੁੱਤ, ਮਾਰਦੇ ਧਾਰਾ ਮਾਰਦੇ, ਜਮਾ ਪਿਓਰ ਆ ਬਾਈ।
ਠੀਕ ਹੈ ਗੱਲ। ਤੇ ਪਿਓਰ ਸਾਹੀਵਾਲ ਚ ਹੀ ਆ ਗਈ ਹੈ ਨਾ। ਮਾਰਦੇ ਧਾਰਾਂ, ਬੱਚਾ ਕਰਦੇ ਆੜੀ ਬੰਨੇ।
ਬੱਚਾ ਉਹਨਾਂ ਕਰ ਦਿੰਦੇ ਆ। ਫੜ ਪੁੱਤ, ਕਿੱਧਰ ਗਿਆ ਤਾਂ ਮੈਨੂੰ ਫੜਾ ਦੇ।
ਹਾਂ, ਬੱਚਾ ਕਰਦੇ ਬੰਨੇ ਲੱਗ ਰਹੀ, ਧਾਰਾਂ ਦਿਖਾ ਦੀਆਂ ਦੋ ਦੋ ਧਾਰਾਂ ਮਾਰਦੀ, ਜ਼ਿਆਦਾ ਨਾ ਮਾਰੀ ਥੱਲੇ।
ਬੇਫਿਕਰ ਹੋ ਕੇ ਮਾਰਦੇ ਜਮਾਂ।
ਆ ਤੇ ਇੱਕ ਗੱਲ ਹੋਰ ਦੱਸਦਾ ਨਾ, ਬਿਨਾਂ ਨਿਆਣੇ ਵਾਲਾ ਸਿਸਟਮ ਹੀ ਆ, ਮੱਝ ਵਾਲਾ ਕੰਮ ਹੀ ਆ ਇਹਦਾ।
ਨਹੀਂ, ਬਿਨਾਂ ਨਿਆਣੇ ਤੋਂ ਬਾਈ ਯਾਰ ਉਹ ਨਹੀਂ ਕੋਈ ਚੱਕਰ ਆ ਯਾਰ, ਇਹ ਕਿਹੜਾ ਹੁਣ ਗੱਭਣਾ ਵੀ ਕੋਈ ਆਪਾਂ ਕਹਿ ਕੇ ਦੇ ਦਾਂਗੇ।
ਠੀਕ ਆ ਗੱਲ। ਤੇ ਥਣ ਇਹਨੂੰ ਲੱਗਿਆ ਤਕਰੀਬਨ ਮੱਝਾਂ ਦੇ ਏੜ ਗੇੜੀ।
ਹੋਈ ਮੱਝ ਇੱਕ ਤਰ੍ਹਾਂ ਦੀ।
ਬਸ ਛੱਡ ਦੇ, ਛੱਡ ਦੇ, ਤੋਰ ਦੇ ਖੋਲ ਕੇ।
ਛੱਡ ਦੇ ਪੁੱਤ, ਤੋਰ ਕੇ ਦਿਖਾ ਦੇ ਵੀ ਯਾਰ ਠੰਡੇ ਸੁਭਾਅ ਦੀ ਆ, ਵੀ ਜਿਹੜਾ ਪਿਓਰ ਸਾਹੀਵਾਲ, ਜਿਵੇਂ ਵੀਰ ਵਿੱਚ ਫੋਨ ਕਰ ਦਿੰਦੇ ਆ ਵੀ ਯਾਰ ਸਾਹੀਵਾਲ ਲੈਣੀ ਆ ਠੰਡੀ ਸੀਲ ਵੀ ਪੂਰੀ ਟੌਪ ਦੀ ਸਾਹੀਵਾਲ ਆ।
ਠੀਕ ਆ ਗੱਲ। ਸੂਆ ਕਿਹੜਾ ਪ੍ਰਦੀਪ ਇਹਦਾ?
ਦੂਜਾ ਸੂਆ, ਜੇ ਵਧੀਆ ਬੰਦੇ ਦੇ ਬਾਕੀ ਤਾਂ 20 ਕਿਲੋ ਦੁੱਧ ਇਹ ਦੇ ਦੂਗੀ, 18-19 ਕਿਲੋ ਵਾਲਾ ਕੋਈ ਰੌਲਾ ਹੀ ਨਹੀਂ।
ਸੂਆ ਆ ਗਿਆ ਦੂਜਾ। ਤੇ ਮੁਕਾਬਲਾ ਇਹ ਸੱਜਣੋਂ ਇੱਕ ਮੱਝ ਦਾ ਹੀ ਕਰੂਗੀ, ਚੰਗੀ ਮੱਝ ਦਾ, ਕਿਉਂਕਿ ਸੁਭਾਅ ਦੀ ਵੀ ਬਿਲਕੁਲ ਠੰਡੀ ਸੀਲ ਆ।
ਚੱਲ ਪੁੱਤ ਚੱਲ, ਦੇਖ ਲੇਵੇ ਇਹ ਅੱਡਰ ਕੁਆਲਿਟੀ ਨਹੀਂ ਮਿਲਦੀ ਸਾਹੀਵਾਲ ਗਾਂ ਦੀ।
ਤੇ ਬਾਕੀ ਤੇ ਧਾਰਾਂ ਵੀ ਤੁਹਾਨੂੰ ਆਪਾਂ ਇਹਦੀਆਂ ਬਿਨਾਂ ਨਿਆਣੇ ਤੋਂ ਇਦਾਂ ਹੀ ਬੱਚਾ ਲਾ ਕੇ ਮਾਰ ਕੇ ਦਿਖਾਤੀਆਂ। ਸੁਭਾਅ ਦੀ ਬਿਲਕੁਲ ਠੰਡੀ ਆ। ਬਾਕੀ ਜਿਹੜਾ ਭਰਾ ਪਸੰਦ ਕਰੂਗਾ ਉਹ ਚਾਹੇ ਦੋ ਵਾਰੀ ਪਾਸ ਕਰ ਲਿਓ ਬਾਈ ਕੋਲੇ ਆ ਕੇ, ਉਹਦੀ ਕੋਈ ਸਮੱਸਿਆ ਨਹੀਂ।
ਲੰਬੀ ਲੈ ਜਾ ਪੁੱਤ। ਬਾਈ ਆਪਦੇ 10 ਜਣੇ ਆਉਣਗੇ, ਇਹ ਕਿਹੜਾ ਕੋਈ ਗੱਭਣ ਆ।
ਇੱਥੇ ਖੜਾ ਨਹੀਂ ਬਾਈ ਲੰਬੀ ਜੀ ਘਾਹ ਤੇ
ਬਾਕੀ ਇਹਦਾ ਲੇਵਾ ਵੀ ਉਨੇ ਹੀ ਅੱਗੇ ਉਨੇ ਹੀ ਪਿੱਛੇ, ਪਿਓਰ ਸਾਹੀਵਾਲ ਆ।
ਇੱਥੋਂ ਦਿਖਾ ਦੇ ਗਰੀ ਲੰਬਾਈ ਇਹਦੀ ਹੋਈ।
ਇਹ ਹੋਰ ਆ ਗੁਰੀ ਠੰਡੀ ਕਿਉਂ ਆ, ਇਹ ਪਿਓਰ ਸਾਹੀਵਾਲ ਆ ਗਈ ਵੀ ਇਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਬਲੱਡ ਨਹੀਂ ਮਿਕਸ ਹੈਗਾ, ਜਿਵੇਂ ਆਮ ਤੌਰ ਤੇ ਰਾਠੀਆਂ ਰੂਠੀਆਂ ਦੇ ਬਲੱਡ ਨਹੀਂ ਮਿਕਸ ਜੇ ਹੁੰਦੇ, ਉੱਥੇ ਪਸ਼ੂ ਦਿੱਕਤ ਦੇ ਦਿੰਦਾਗਾ।
ਠੀਕ ਆ ਗੱਲ। ਉਰਲੇ ਬੰਨੇ ਵੀ ਦਿਖਾ ਦੀ ਗਰੀ ਆਰਡਰ, ਇੱਥੇ ਹੀ ਰੋਕ ਲਾ। ਹਾਂਜੀ ਹਾਂਜੀ, ਠੀਕ ਆ ਗੱਲ।
ਵੀ ਜਿਹੜੇ ਪਸ਼ੂ 'ਚ ਬਲੱਡ ਮਿਕਸ ਹੁੰਦਾਗਾ, ਉਹ ਤਾਂ ਲੰਬੀ ਫੜ ਲਾ, ਤੇ ਵੀ ਉੱਥੇ ਪਸ਼ੂ ਦੀ ਦਿੱਕਤ ਆਉਂਦੀ ਨਾ, ਕਿਉਂਕਿ ਬਲੱਡ ਮਿਕਸ ਹੁੰਦਾ ਉੱਥੇ ਉਹ ਪਸ਼ੂ ਗੰਦਾ ਹੀ ਨਿਕਲਦਾ ਹੁੰਦਾ।
ਹਾਂਜੀ, ਠੀਕ ਆ ਗੱਲ। ਥੋੜਾ ਗਰਮ ਹੋ ਗਿਆ।
ਵੀ ਇਹਦੇ ਵਿੱਚ ਕੋਈ ਬਲੱਡ ਮਿਕਸ ਨਹੀਂ ਹੈਗਾ। ਬਾਕੀ ਰੇਟ ਇਹਦਾ ਵਾਜਬ ਰੇਟ ਆ ਜਮਾ 85,000 ਰੁਪਏ ਦੀ ਬੈਠ ਦੇ ਦਾਂਗੇ। ਆਮ ਤੌਰ ਤੇ ਇਦਾਂ ਦੀ ਬੈਠ ਜੇ ਆਪਾਂ ਹੁਣ ਕਿਸੇ ਵਧੀਆ ਬਰੀਡਰ ਬੰਦੇ ਤੋਂ ਲੈ, ਕੁੱਤੇ ਮਗਰ ਪੁੱਤ ਇਹ ਬਰੀਡਰ ਬੰਦੇ ਕੋਲੇ ਲੈਣ ਜਾਈਏ ਤਾਂ 1 10 15 ਤੋਂ ਘੱਟ ਦਿੰਦਾ ਨਹੀਂ ਗੰਗਾ ਨਗਰ ਸਾਈਡ।
ਠੀਕ ਆ ਗੱਲ। 85,000 ਦੀ ਆਪਾਂ ਦੇ ਦਿਆਂਗੇ, ਫਿਕਸ ਜਿਹਾ ਰੇਟ ਹੀ ਆ ਇਹਦਾ, ਥੋੜਾ ਬਹੁਤ ਹੀ ਫਰਕ ਆ, 19 21 ਵਾਲਾ ਸੀਨ ਹੀ ਆ ਇਹਦੇ 'ਚ।
ਲੈਣ ਦੇਣੀ ਆ ਬਾਈ ਬਸ। ਹਾਂ ਬਾਈ 100 ਹੀ ਹੋਊ, 100 200 ਜੇ ਆਪਾਂ ਕਹੀਏ ਵੀ ਕੋਈ ਓਲਾ ਨਹੀਂ ਹੈਗਾ ਬਾਈ।
ਹਾਂ, ਤੇ ਜ਼ਿਆਦਾ ਬਾਈ ਕਹਿੰਦਾ ਇਹ 'ਚ ਵੱਟਾ ਨਹੀਂ ਹੈਗਾ ਗੱਲਬਾਤ 'ਚ, ਔਰ ਠੰਡੀ ਆ ਗਈ ਫੁੱਲ ਜਮਾ।
ਪਰ ਕਿਉਂ ਬਾਈ ਚੀਜ਼ ਹੈ, ਪਰ ਜਿੰਨੀਆਂ ਚੀਜ਼ਾਂ ਖੜੀਆਂ ਨੇ ਬਾਈ, ਹੋਰ ਵੀ ਗੱਲ ਆ, ਜਿੰਨੀਆਂ ਚੀਜ਼ਾਂ ਨੇ ਸਾਰੀਆਂ ਬ੍ਰਾਂਡ ਹੀ ਦਿਖਾਵਾਂਗੇ।
ਠੀਕ ਆ ਗੱਲ। ਤੇ ਥਣ ਦਾ ਸਾਈਜ਼ ਦਿਖਾ ਕੇ ਰਿਵਿਊ ਕਰਕੇ, ਮੱਝ ਹੀ ਆ ਇੱਕ ਰਕਮ ਦੀ।
ਮੇਨ ਗੱਲ ਕੀ ਆ ਬਾਈ, ਜਿਹੜੇ ਵੀਰ ਅਗਲਾ ਕਹਿੰਦਾ ਸਾਹੀਵਾਲ ਟੌਪ ਦੀ ਲੈਣੀ ਆ, ਸੂਈ ਸਵਾਈ ਆ, ਸਾਰੇ ਪਾਸੇ ਓਕੇ ਦੀ ਰਿਪੋਰਟ, ਠੰਡੀ ਸੀ ਸਾਰਾ ਕੁਝ ਬਾਈ।
ਠੀਕ ਆ। ਤੇ ਸੁਭਾਅ ਚ ਆ ਗਈ ਠੰਡੀ। ਇਹ ਬਾਈ ਕਹਿੰਦਾ ਦੇ ਦਾਂਗੇ 85 ਦੀ। ਤੇ ਹੁਣ ਪਹਿਲਾਂ ਇਹਦੇ ਆਰਡਰ ਤੇ ਮਾਰ ਦੇ ਕੈਮਰਾ, ਇਹਦੀ ਕਰਾਈ ਆਰਡਰ ਕੁਆਲਿਟੀ ਚੈੱਕ, ਗਰਲੈਂਡੋ ਵਾਲਾ ਕੰਮ ਹੀ ਆ।
ਇਹ ਬਾਈ ਤਾਜੀ ਸੂਈ ਹੋਈ ਆ ਕੱਲ ਦੀ,
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਮੇਲ ਆ ਬਾਈ, ਕੱਲ ਦੀ ਸੂਈ ਆ ਤਾਜੀ। ਬਾਈ ਆ ਪੁੱਤ ਬੈਠੀ ਮੜਾ ਥੱਲੇ ਦੇ
ਤੋਰ ਚੋਬਰਾ ਖੋਲ ਕੇ। ਇਹਦਾ ਸਿਸਟਮ ਉਹ ਹੋਊਗਾ, ਧੁੱਪ ਧੱਪ ਵਾਲਾ ਕੋਈ ਚੱਕਰ ਨਹੀਂ ਇਹਨੂੰ, ਆਈ ਮਾਰ ਦੇ, ਕੋਈ ਚੱਕਰ ਨਹੀਂ।
ਮਾਰਦੇ ਮਾਰਦੇ ਧਾਰਾ ਮਾਰਦੇ। ਦੇਖ ਬਾਈ ਮਤਲਬ ਹੀ ਨਹੀਂ ਯਾਰ, ਜਿਹੜੀ ਮਰਜ਼ੀ ਗਾਂ ਥੱਲੇ ਬੰਦਾ ਬਹਿ ਜੇ ਆ ਕੇ ਲਾਂਭਾ ਨਹੀਂ ਹੋਊ ਬਾਈ।
ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀ ਦੂਜਾ ਬਾਈ, ਕੱਲ ਸੂਈ ਆ, ਜੇਰ ਵਗੈਰਾ ਡਨ। ਇੱਕ ਗੱਲ ਹੋਰ ਆ, ਜਿਹੜੀ ਗਾਂ ਥੱਲੇ ਮਰਜ਼ੀ ਬਹਿ ਜੇ ਬੰਦਾ ਆ ਕੇ, ਕਿਉਂਕਿ ਨਹੀਂ ਅਗਲਾ ਕੋਈ ਪਰਦਾ ਰੱਖੂ ਵੀਰੇ, ਆਪਾਂ ਨੂੰ ਕੋਈ ਪਰਦਾ ਨਹੀਂ, ਵੀਡੀਓ ਆਨਲਾਈਨ ਚੱਲਦੀ ਹੈ ਸਾਰੀ ਚੀਜ਼।
ਠੀਕ ਹੈ, ਠੀਕ ਆ। ਤੇ ਚਵਾ ਆ ਗਿਆ ਫੁੱਲ ਮੋਟਾ ਤੋਰ ਦੇ ਨਾਲ ਆ ਗਿਆ ਮੇਲ ਕਾਪ, ਸੂਆ ਦੂਜਾ।
ਤੋਰ ਦੇ ਪੁੱਤ,
ਤੇ ਕਦ ਦੀ ਸੂਈ ਦੱਸਿਆ ਇਹ?
ਕੱਲ ਸੂਈ ਆ ਬਾਈ।
ਕੱਲ ਦੀ।
ਹਾਂ ਬਾਈ,
ਇਹ ਬਾਈ ਕਹਿੰਦਾ ਕੱਲ ਦੀ ਸੂਈ ਆ, ਲੈ ਚਲਾ ਇਹਨੂੰ।
ਤੋਰ ਦੇ ਲੰਬੀ,
ਤੇ ਇਹ ਆ ਗਈ ਗਰਮੀ ਵਾਲੀ, ਜਿੱਦਾਂ ਗਰਮੀ ਗੁਰਮੀ ਦਾ ਸੀਨ ਹੁੰਦਾ ਨਾ, ਉਹ ਵੀ ਕ੍ਰੋਸ ਅੰਗ ਦੇ ਵਿੱਚ ਆ ਗਈ।
ਚੱਲ ਬੇਟੇ। ਕ੍ਰਾਸ ਦੇ ਵਿੱਚ ਆ ਗਈ ਬਾਈ, ਜਿਵੇਂ HF ਦੀ।
ਗਰਮੀ ਗੁਰਮੀ ਚ ਇਹਨੂੰ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਬੰਨੀ ਰੱਖੋ, ਵੀ ਗਰਮੀ ਮਨਾਉਣ ਵਾਲੀ ਬੈੜ ਨਹੀਂ, ਦੁੱਧ ਚੰਗਾ ਪਾ ਦੂਗੀ।
ਦੁੱਧ ਤਾਂ ਬਾਈ ਜੇ ਵਧੀਆ ਕੇਅਰ ਵਾਲੇ ਬੰਦੇ ਕੋਲੇ ਬਾਗੀ 23-24 ਕਿਲੋ ਦੁੱਧ ਡਿੱਗਦੀ ਨਹੀਂ।
ਆ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ, ਬੱਚਾ ਇਹ ਜੇ ਤੁਸੀਂ ਇਹਦੇ ਜਰਸੀ ਦਾ ਸੀਮਨ ਲਾ ਦੋਗੇ,
ਲੇਵਾ ਲੂਵੇ ਵਾਲੇ ਬਾਈ ਸਾਰੇ ਪਾਸਿਓਂ ਬਹਿਣਾ, ਸਾਰੀਆਂ ਟਿੱਪ ਟੌਪ ਦੀਆਂ ਬਹਿੜਾਂ ਨੇ।
ਬੱਚਾ ਜਰਸੀ ਦਾ ਵੀ ਚੰਗਾ ਪਾ ਦੂਗੀ ਇਹ, ਤੇ HF ਦਾ ਵੀ ਚੰਗਾ ਪਾ ਦੂਗੀ। ਐ ਨੂੰ ਤੋਰ ਲਾ, ਉੱਥੇ ਜੇ ਰੋਕਦੇ ਆ ਲੰਬੀ ਜੀ ਖੜਾ ਕੇ,
ਬਾਕੀ ਗੱਲ ਕੀ ਆ, ਮੁੱਠੀ ਮੁੱਠੀ ਦਾ ਥਣ ਆ। ਬਾਕੀ ਵੀ ਜਿੰਨੀਆਂ ਗਾਵਾਂ ਨੇ ਸਾਰੀਆਂ ਮਜ਼ਬੂਤ ਢਾਂਚੇ ਦੀਆਂ ਗਾਵਾਂ ਆਪਣੇ ਕੋਲੇ।
ਇੱਥੇ ਰੋਕ ਲਾ। ਆਰਡਰ ਗਰਲੈਂਡੋ ਨਾਲ ਬਈ ਆ ਜਮੀ ਹਨਾ।
ਹਾਂ ਬਹੁਤ ਵਧੀਆ ਗਾਂ ਬਾਈ ਯਾਰ, ਜਿਹਦੇ ਵੀ ਜਾਓ।
ਆ ਕਰਾਈ ਇੱਕ ਪੈਰ ਗਾਂਹ ਨੂੰ ਮਾੜੀ ਸੈੱਟ ਕਰਕੇ ਖੜਾ ਦੇ ਇੱਥੇ।
ਇੱਥੇ ਜੇ ਰੋਕ ਲਾ, ਇੱਥੋਂ ਦਿਖਾ ਦੇ ਗੈਰੀ ਸਮਾਰ ਕੇ ਵਿਊ ਕਰਕੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਪਛਾਣ ਵਾਲੇ ਪੱਖ ਤੋਂ ਆਰਡਰ ਦਿਖਾ ਦੀ।
ਬਾਈ ਮੇਨ ਗੱਲ ਕੀ ਆ, ਠੰਡੀ ਸੀਲ ਜਾਨਵਰ ਨੇ, ਦੁੱਧ ਕਿਲੋ 2 ਕਿਲੋ ਘੱਟ ਦੇ ਦੇ ਬੰਦੇ ਦਾ ਲਾਂਭਾ ਨਹੀਂ ਆਉਂਦਾ ਹੁੰਦਾ ਹਨਾ। ਇਹ ਚੀਜ਼ਾਂ ਨੇ ਜਿਹੜੀਆਂ ਜਿੰਨੀਆਂ ਆਪਾਂ ਦਿਖਾਈਆਂ ਸਿਰੇ ਹੀ ਦਿਖਾਵਾਂਗੇ।
ਠੀਕ ਆ ਗੱਲ, ਠੀਕ ਆ। ਲੈ ਚੱਲ, ਲੈ ਚੱਲ, ਬੱਚੇ ਤੇ ਲੈ ਚੱਲ, ਕੋਈ ਨਹੀਂ, ਪਰੇਸ਼ਾਨ ਨਾ ਕਰ। ਸੂਆ ਦੂਜਾ, ਆਰਡਰ ਆ ਗਿਆ ਬਿਲਕੁਲ ਐਂ ਕਹਿ ਸਕਦੇ ਆ ਆਪਾਂ ਪੂਰਾ ਠੋਸ ਆਰਡਰ ਹੀ ਆ ਗਿਆ, ਜਮਾ ਨਾਲ ਲੱਗਮਈ।
ਹੌਲੀ ਪੁੱਤ ਘੂਰ ਦੇ ਮੂਹਰੋਂ।
ਇਹਦੀ ਦੁੱਧ ਦੀ ਕੀ ਰਿਪੋਰਟ ਆ ਪਹਿਲੇ ਸੂਏ ਦੀ?
ਬਾਈ 20-22 ਕਿਲੋ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ, ਪਰ ਇਹ ਵੀ ਇੰਨਾ ਜੈਨੂਅਨ ਦੇ ਵੀ ਦੂ ਵੀ ਇਹਦੇ ਵਿੱਚ ਇੱਕ ਬੰਦਾ ਕਹਿੰਦਾ ਇਹ 30 ਦੇ 30 ਤਾਂ ਨਹੀਂ, ਵੀ ਵਧੀਆ ਕੇਅਰ ਹੋਈ ਤਾਂ 23-24 ਕਿਲੋ ਨਹੀਂ, 20-22 ਕਿਲੋ ਤਾਂ ਇਹ ਗਿਰਦੀ ਵੀ ਨਹੀਂ।
ਠੀਕ ਆ ਗੱਲ, ਠੀਕ ਆ। ਆ 20 ਤੋਂ ਪਲੱਸ ਤਾਂ ਵਗ ਜੂ ਜਿਹੜੇ ਹਿਸਾਬ ਨਾਲ ਇਹਦੀ ਆਰਡਰ ਕੁਆਲਿਟੀ ਆ।
ਹਾਂ ਬਾਕੀ ਲੇਵਾ ਦੇਖ ਬਾਈ, ਉਨੀ ਲੇਵਾ ਅੱਗੇ ਦਾ ਉਨੀ ਪਿੱਛੇ ਦਾ, ਮੁੱਠੀ ਵਾਲਾ ਸਾਈਜ਼ ਥਣ ਦਾ।
ਸਾਈਡਾਂ ਤੋਂ ਦਿਖਾ ਦੇ ਕਰੀ, ਗਾਂ ਵਾਲੇ ਬੰਨੇ ਵੀ ਦਿਖਾ ਦੇ ਆਰਡਰ ਕੁਆਲਿਟੀ। ਤੇ ਬੱਚੇ ਕਈ ਕੰਪਨੀਆਂ ਦੇ ਚੰਗੇ ਪਾ ਦੂਗੀ ਜਿਵੇਂ ਤੁਹਾਨੂੰ ਮੈਂ ਦੱਸਿਆ।
ਵੀਰੇ ਯਾਰ ਗੱਲ ਕੀ ਆ, ਜਿੱਦਾਂ ਹੁਣ ਵੀਰਾਂ ਦੇ ਰੋਜ਼ ਫੋਨ ਆਉਂਦੇ ਨੇ ਬਾਈ ਯਾਰ ਬੈੜ ਕੋਈ ਚੰਗੀ, ਸਾਰਾ ਮਾਲ ਵਿਕ ਜਾਂਦਾ ਹਨਾ, ਵੀ ਜਿਹਦੇ ਵੀ ਜਾਊ ਯਾਰ ਗੁਣ ਗਾਊ ਅਗਲਾ।
ਠੀਕ ਆ ਗੱਲ। ਪੈਸੇ ਇਹਦੇ?
85,000 ਰੁਪਏ ਲੈਣ ਤੇ ਦੇਣ ਆ ਵੀਰੇ, ਲੈਣ ਦੇਣ ਹੋਊ।
ਇਹ ਦੋਨਾਂ ਦਾ 85 85।
ਜਿਹੜੀ ਗਾਂ ਦਾ ਰੇਟ ਆਪਾਂ ਕਰਤਾ ਵੀ ਆਪਾਂ ਫਾਲਤੂ ਮੁੱਲ ਨਹੀਂ ਕਰਾਂਗੇ, ਕਿਉਂਕਿ ਬਾਈ ਹੁਣ ਇਹਦਾ ਇਵੇਂ ਇੱਕ 10 ਮੰਗਲਾ ਮੁੜ ਕੇ ਘਟੀ ਜਾ ਤਾਂ ਕੋਈ ਫਾਇਦਾ ਨਹੀਂ ਹਨਾ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਨਾਲ ਵਾਲੀ ਤੇ
ਇਹ ਬੈਡ ਬਾਈ ਹੁਣੇ ਸੂਈ ਆ, ਜਦੋਂ ਤੁਸੀਂ ਆਏ ਹੋ, ਜੇਰ ਉਧਰ ਪਈ ਆ, ਜੇਰ ਪਏਗੀ, ਇਹਦੇ ਮਗਰ ਵੀ ਬੱਚੀ ਹੈ ਵੀਰੇ।
ਇਹਦੇ ਨਾਲ ਵੀ ਬੱਚੀ ਆ ਨਾ, ਧੋਰ ਚੋਬਰਾ ਖੋਲ ਕੇ ਆਰਡਰ ਉਡਰ ਵਾਲੇ ਇਹ ਵੀ ਜਾਂਦੀ ਆ, ਫੱਟੇ ਚੱਕਦੀ ਜਮੀ ਥਾਣੇ ਇਹਨੂੰ ਵੀ ਮੱਝਾਂ ਨਾਲ ਦਾ ਹੀ ਆ।
ਕੱਢ ਬਾਰੇ ਦੁੱਧ ਬਾਈ ਦੇਖ, ਮਾਲਕਾਂ ਨੇ ਜਿਹੜਾ ਦੁੱਧ ਦੱਸਿਆ ਉਹ 28 ਤੋਂ 30 ਕਿਲੋ ਦੱਸਿਆ, ਪਰ ਆਪਾਂ ਨੇ 25 ਕਿਲੋ ਦੁੱਧ ਮੰਨ ਕੇ ਵੈੜ ਲਈ ਆ ਬਾਈ।
ਠੀਕ ਆ।
ਪਰ ਹੈਗੀ ਕਰਮ ਵਾਲੀ ਸਿਰਾ ਬ੍ਰਾਂਡ ਹੀ ਆ। ਕਹਿਣ ਦਾ ਮਤਲਬ ਇੱਕ ਵੀ ਗਾਂ ਆਪਣੇ ਕੋਲੇ ਯਾਰ ਅੱਜ ਮਾੜੀ ਨਹੀਂ ਹੈਗੀ ਵੀ ਕਿਸੇ ਤਰ੍ਹਾਂ ਦਾ ਹਲਕਾ ਪਸ਼ੂ ਹੋਊਗਾ।
ਨਸਲ ਨਸਲ ਬਹੁਤ ਆ ਬੱਚੀ ਜੀ। ਸੂਆ ਦੂਜਾ ਦਾ ਵੀ ਇਹ ਮੇਰਾ ਖਿਆਲ ਆ 5 ਨੰਬਰ ਤੇ ਆ ਗਈ ਹੈ ਨਾ।
ਦੂਜਾ ਸੂਆ ਬਾਈ। ਹਾਂ ਬਾਈ,
ਇਹ ਬਾਈ ਕਹਿੰਦਾ ਤਾਜੀ ਸੂਈ ਆ, ਨਾਲ ਇਹਦੇ ਬੱਚੀ ਆ, ਜੇਰੇ ਦੀ ਡੰਨ ਆ ਇਧਰਲੇ ਬੰਨੇ ਪਈ ਆ। ਤੇ ਵੀਡੀਓ ਦੀ ਉਦਾਂ ਬਾਈ ਤੋਂ ਫੋਨ ਤੇ ਮੰਗਾ ਲਿਓ, ਵੀਡੀਓ ਵੀ ਬਾਈ ਕਹਿੰਦਾ ਤੁਹਾਨੂੰ ਦਿਖਾ ਦਾਂਗੇ। ਤੇ ਜੇਰੇ ਦੀ ਪੈ ਚੁੱਕੀ ਆ, ਜੇਰ ਤਕਰੀਬਨ ਇਹਦੀ ਹੁਣੇ ਪਈ ਆ ਮੇਰਾ ਖਿਆਲ ਹੈ ਘੰਟੇ ਘੰਟੇ ਅੱਧੇ ਘੰਟੇ 'ਚ ਆ।
ਹਾਂ ਤੁਹਾਡੇ ਆਏ ਵਾਲੀ ਪਈ ਆ ਬਾਈ। ਹਾਂ ਹਾਂ ਬਾਈ, ਮੋੜ ਪੁੱਤ ਨੇੜੇ ਬੱਚੇ ਕੋਲ ਜੋ, ਹੌਲੀ।
ਬੋਝ ਕੇ ਬੋਝ ਕੇ ਹੌਲੀ ਹੌਲੀ ਲੈ ਕੇ ਚੱਲ ਥੋੜੀ। ਇਹਦੀ ਕਿੰਨੀ ਦੁੱਧ ਦੀ ਰਿਪੋਰਟ ਹੈ
ਦੁੱਧ ਦੀ ਰਿਪੋਰਟ ਬਈ ਮਾਲਕਾਂ ਨੇ ਤਾਂ 28-29 ਕਿਲੋ ਦਾ ਦੱਸਿਆ, ਪਰ ਆਪਾਂ ਨੇ 25 ਕਿਲੋ ਦੁੱਧ ਮੰਨ ਕੇ ਲਈ ਆ ਵੀ ਹਾਂ ਵੀ ਨਾਰਮਲ ਦੇ ਦੋ ਇਹਨਾਂ ਦੁੱਧ ਇਹ।
ਮੌਸਮ ਦੇ ਹਿਸਾਬ ਨਾਲ? ਅਭੀ 25 ਕਿਲੋ ਦੇ ਆਸੇ-ਪਾਸੇ ਪਾਈ ਜਾਊ ਜਿਹੜੇ ਹਿਸਾਬ ਨਾਲ ਆਰਡਰ ਕੁਆਲਿਟੀ ਤੇ ਆਰਡਰ ਦਾ ਡਿਜ਼ਾਈਨ ਹੈ ਇਹਦੇ।
ਬਾਈ ਯਾਰ ਇਹਨਾਂ ਦਾ ਝੂਠ ਹੁੰਦਾ ਕਰਮ ਵਾਲੀਆਂ ਦਾ।
ਤੇ ਬਾਕੀ ਜਿਹੜੇ ਜਿਹੜੇ ਸੱਜਣ ਨੇ ਖਰੀਦਣੀ ਹੁੰਦੀ ਆ ਉਹ ਆਪਣੇ ਨਾਲ ਵੱਧ ਸਿਆਣਾ।
ਇਧਰੋਂ ਦੇਖ ਗੈਰੀ, ਇਧਰੋਂ ਸਾਹਮਣੇ ਸਾਈਡ ਤੋਂ ਦਿਖਾ ਵੀ ਜਿੰਨੀਆਂ ਵੀ ਜਾਨਵਰ ਨੇ ਸਾਰੇ ਟਿਪ ਟੌਪ ਦੇ ਜਾਨਵਰ ਹੀ ਦਿਖਾਵਾਂਗੇ।
ਠੀਕ ਹੈ ਗੱਲ,
ਇਧਰੋਂ ਬਰੀਡ ਕੁਆਲਿਟੀ ਦੇਖ ਵੈੜ ਦੀ, ਹੋਰ ਕਿਸੇ ਪਾਸੇ ਵੀ ਲੈਗ ਲੋਕਾਂ ਦੀਆਂ ਸਾਰੀਆਂ ਮਜ਼ਬੂਤ ਵੈੜਾਂ ਨੇ।
ਠੀਕ ਹੈ ਗੱਲ। ਆਲੇ ਦੁਆਲੇ ਘੁਮਾ ਕੇ ਦਿਖਾ ਦੀ ਆਰਡਰ ਕੁਆਲਿਟੀ ਹਰੇਕ ਪੱਖ ਤੋਂ ਦਿਖਾ ਦੀ, ਤੇ ਪਛਾਣ ਨੂੰ ਹੋ ਕੇ ਸਾਰੀ ਬੱਛੀ ਵੀ ਦਿਖਾ ਦੀ ਇੱਥੋਂ ਲੰਬਾਈ ਲੰਬੂਈ ਕੱਦ ਕਾਠ, ਤੇ ਨਾਲ ਵੀ ਇਹਦੇ ਬੱਛੀ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹ ਬਾਈ ਇੱਕ 10 ਦੀ ਵੈੜ ਦੇ ਦਾਂਗੇ, ਬਸ ਲੈਣ ਦੇਣੀ ਆ 10,000।
1,10,000, ਤੇ ਦੁੱਧ ਪਾ ਦੂਗੀ 25 ਦੇ ਆਸੇ ਪਾਸੇ।
ਹਾਂ ਬਾਈ ਮੰਨ ਕੇ ਲੈ ਲਿਆ ਆਪਦੇ ਦਿਮਾਗ ਨਾਲ ਯਾਰ, ਕਾਰਨ ਕੀ ਹੁੰਦਾ ਜੇ ਹੁਣ ਬਾਈ ਸਾਹਮਣੇ ਨਹੀਂ ਤਾਂ ਦੂ।
ਠੀਕ ਹੈ ਗੱਲ,
ਹੁਣ ਇਹੋ ਜਿਹੀਆਂ ਬੈੜਾਂ ਅੱਗੇ ਤੈਨੂੰ ਪਤਾ ਸਰਦੀਆਂ 'ਚ ਡੇਢ ਡੇਢ 170 70 ਦੀਆਂ ਆਪ ਲਈਆਂ ਨੇ ਯਾਰ।
ਠੀਕ ਹੈ ਗੱਲ। ਮੌਕੇ ਮੌਕੇ ਦੇ ਰਾਗ ਨੇ।
ਹਾਂ ਆਹ ਦਿਖਾ ਪੁੱਤ।
ਤੇ ਹੁਣ ਕਹਿ ਰਹੀ ਇਹਦੇ ਤੇ ਮਾਰਦੇ, ਪਹਿਲਾਂ ਫੇਸ ਤੇ ਮਾਰ ਇਹਦੇ ਕੈਮਰਾ ਓਏ, ਫੇਸ ਵਾਲੇ ਪੱਖ ਤੋਂ ਲਿਆ ਇਹਨੂੰ।
ਇਹ ਵੀ ਬਾਈ ਪਹਿਲਾਂ ਵੀ ਆਪਾਂ ਦੱਸਿਆ ਵੀ ਐ ਨਹੀਂ ਹੈਗਾ ਵੀ ਮੂਰੇ ਮੂਰੇ ਗਾਂ ਵਧੀਆ ਲਾਈ ਹੁੰਦੀ, ਅਗਲੇ ਦੀ ਮਗਰ ਹੋਰ ਹੁੰਦੀ ਆ।
ਠੀਕ ਆ।
ਜਿੰਨੀਆਂ ਦਿਖਾਵਾਂਗੇ ਬੰਬ ਪੀਸ ਹੀ ਦਿਖਾਵਾਂਗੇ।
ਇਹ ਗੱਬਣਾ ਐਂ ਲੱਗਦੀ ਆ ਜਿਵੇਂ ਬਾਜ਼ਾਰ ਲੱਗ ਰਹੀ ਹੁੰਦੀ ਆ ਗੱਬਣੇ ਆ ਨਾ।
ਗੱਬਣ ਬਾਈ ਕੱਢ ਪੁੱਤ ਬਾਹਰ। ਨਹੀਂ ਬਾਈ ਬਹੁਤ ਸੋਹਣੀ ਚਵਾਈ ਆ ਵੀਰੇ, ਬੋਲਾ ਮਾਰਦੀ ਆ ਚਾਰੇ ਥਣਾਂ ਚੋਂ।
ਠੀਕ ਆ ਗੱਲ।
ਹਾਂ ਤੇ ਦੁੱਧ ਦੀ ਰਿਪੋਰਟ ਸੋਹਣੀ ਹੈ ਇਹਦੀ ਵੀ ਕਰਮ ਵਾਲੀ ਦੀ। ਚੱਲ ਪੁੱਤ ਬਾਈ ਮਜ਼ਬੂਤ ਗਾਵਾਂ ਨੇ ਸਾਰੀਆਂ, ਵੀ ਐ ਨਹੀਂ ਹੈਗਾ ਵੀ ਮੈਂ ਕਿਹਾ ਸਿਰੇ ਵਾਲੀ ਆ ਯਾਰ, ਜਿੱਦਾਂ ਕਹਿ ਦਿੰਦੇ ਆ
ਤੇ ਗਰਮੀ ਗੁਰਮੀ ਵੀ ਚੰਗੀ ਝੱਲੂਗੀ। ਲੈਗ ਸਕੋਰ ਵਾਲੇ ਪੱਖ ਤੋਂ ਇਹ ਵੀ ਫੁੱਲ ਮਜ਼ਬੂਤ ਆ ਤੇ ਬਾਡੀ ਵਾਲੇ ਢਾਂਚੇ ਤੋਂ ਬਾਕੀ ਚੀਜ਼ਾਂ ਉਹ ਨੇ ਜਿਹੜੀਆਂ ਸਾਹਮਣੇ ਤੁਹਾਨੂੰ ਮੈਂ ਦਿਖਾਈ ਜਾਂਦਾ ਔਨ ਕੈਮਰਾ, ਕਿਉਂਕਿ ਇਹ ਚ ਲੁਕਣ ਛੁਪਣ ਵਾਲੀ ਚੀਜ਼ ਤਾਂ ਕੋਈ ਹੈ ਨਹੀਂਗੀ ਵੀ ਕਿਸੇ ਚੀਜ਼ ਨੂੰ ਆਪਾਂ ਲੁਕਾ ਦਾਂਗੇ ਜਾਂ ਛੋਟੀ ਗਾਂ ਨੂੰ ਵੱਡੀ ਬਣਾ ਕੇ ਦਿਖਾ ਦਾਂਗੇ। ਜਿੱਡੀ ਕੁ ਹੋਊਗੀ ਜੈਨੂਅਨ ਹੀ ਦਿਖਾਵਾਂਗੇ ਓਡੀ ਕੁ।
ਬਾਈ। ਇਹ ਦੂਜਾ ਜੇ ਇਦਾਂ ਦੀਆਂ ਵੈੜਾਂ 'ਚ ਵੀ ਬਾਈ ਕਮੀ ਲੋਕ ਕੱਢਣ ਲੱਗ ਗਏ ਫਿਰ ਤਾਂ ਫੇਰ ਗਾਂ ਰੱਖਣ ਦਾ ਕੋਈ ਫਾਇਦਾ ਨਹੀਂ ਗੁਰੀ ਵੀਰੇ।
ਸੂਆ ਦੂਜਾ ਪ੍ਰਦੀਪ ਇਹਦਾ ਇੱਥੇ ਰੋਕ ਲਾ ਪੁੱਤ। ਠੀਕ ਹੈ ਗੱਲ।
ਜੇ ਹੁਣ ਇਹੋ ਜਿਹੇ ਜਾਨਵਰਾਂ 'ਚ ਲੋਕ ਕਮੀਆਂ ਕੱਢਣਗੇ ਯਾਰ, ਫਿਰ ਤਾਂ ਰੱਬ ਦਾ ਨਾਂ ਹੀ ਆ ਬਾਈ।
ਤੇ ਇੱਥੇ ਖੜੀ ਨੂੰ ਦਿਖਾ ਦੀ ਗੈਰੀ, ਤੇ ਉਰਲੇ ਉਰਲੇ ਬੰਨੇ ਵੀ ਦਿਖਾ ਦੀ ਆ ਕੇ।
ਪਿੱਛੋਂ ਪੁੱਛੋਂ ਦੇਖ ਵੀਰੇ ਢਾਂਚਾ, ਬਰੀਕਪਣ ਕਿੰਨਾ, ਲੱਤਾਂ ਲੁੱਤਾਂ ਪੂਛ ਪਾਸ ਤੋਂ ਲੈ ਕੇ ਲੇਵੇ ਦੇ ਢਾਂਚੇ ਤੋਂ ਲੈ ਕੇ, ਵੀ ਕਹਿਣ ਦਾ ਮਤਲਬ ਕੀ ਹੈ ਵੀ ਕਿਸੇ ਚੀਜ਼ 'ਚ ਕਮੀ ਕੋਈ ਹੈ ਨਹੀਂ।
ਤੇ ਬਾਕੀ ਇਦਾਂ ਦੀ ਆਪਾਂ ਇੱਕ ਅੱਗੇ ਵੀ ਬਣਾਈ ਸੀ ਸਰਦੀ ਚ ਉੱਥੇ ਹਨਾ, ਬਿਲਕੁਲ ਉਹਦੀ ਕਾਪੀ ਲੱਗਦੀ ਆ।
ਵਿੱਚ ਹਾਂ ਹਾਂ ਬਾਈ ਬਹੁਤ ਉਹ ਬਾਈ ਉਦੋਂ ਗਾਂ ਲਾ ਲਾ ਤੂੰ, ਉਹ ਡੇਢ ਦੇ ਆਸੇ-ਪਾਸੇ ਵੇਚੀ ਸੀ ਆਪਾਂ।
ਇਹ ਕਿਆ ਇੱਕ ਦਿਨ ਕੱਢ ਦੂਗੀ
1.15 ਦੀ ਵੱਛੀ ਦੇਵਾਂਗੇ ਬਾਈ, 4 ਦਿਨ ਇਹਦੇ ਬਾਕੀ ਆ।
ਤਰੀਕ ਦੇ ਹਿਸਾਬ ਨਾਲ?
ਹਾਂ ਬਾਈ।
4 ਦਿਨ ਇਹਦੇ ਪੈਂਡਿੰਗ ਨੇ। ਬਾਈ ਕਹਿੰਦਾ ਇਹ ਦੇ ਦਾਂਗੇ 1 ਲੱਖ ਤੇ 15 ਦੀ।
ਬਾਈ ਕੋਕੇ ਪੀਸ ਦਿਖਾਵਾਂਗੇ ਜਿੰਨੇ ਦਿਖਾਵਾਂਗੇ।
ਆਰਡਰ ਐ ਮੰਨ ਲਓ ਵੀ ਜਮੀ ਫਸਿਆ ਪਿਆ ਥੱਲੋਂ, ਹਜੇ ਗੱਭਣਾ ਕੱਢ ਦੂਗੀ ਬਾਈ ਕਹਿੰਦਾ ਇੱਕ ਦੋ ਦਿਨ। ਹੋ ਸਕਦਾ ਗੱਡੀ ਚੜ ਕੇ ਪਸ਼ੂ ਕਈ ਵਾਰ ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਸੂ ਪੈਂਦਾ ਹੁੰਦਾ, ਪਰ ਤਿਆਰੀ ਇਹਦੀ ਫੁੱਲ ਆ ਇਸ ਟਾਈਮ, ਤਿਆਰੀ ਵਾਲੀ ਘਾਟ ਨਹੀਂ ਹੈਗੀ।
ਖਾਂ ਟਿੱਕ ਕੇ ਕੱਢ ਜੇ ਬਾਈ। ਹਾਂ
ਇਹਦਾ ਰੇਟ ਹੈਗਾ 1 ਲੱਖ ਤੇ 15,000।
ਲੈਣ ਦੇਣ ਹੀ ਨੇ ਬਾਈ, ਪਰ ਕਾਰਨ ਵੀ ਜਿਵੇਂ ਹੁਣ ਵੀ ਚੀਜ਼ਾਂ ਦੇਖ ਉੱਤੋਂ, ਆਹ ਚੀਜ਼ਾਂ ਦੇਖ, ਹੋਰ ਦੇਖ ਲੇਵੇ ਲੂਵੇ, ਕਿਸੇ ਪਾਸੇ ਤਰ੍ਹਾਂ ਨਹੀਂ।
ਰੇਟ ਨੇ ਜਿਹੜੇ ਸ਼ੁਰੂ 'ਚ ਹੀ ਤੁਹਾਨੂੰ ਮੈਂ ਦੱਸਦਾ ਹੁੰਦਾ ਆਪਣੀ ਵੀਡੀਓ ਤੇ, ਤਕਰੀਬਨ ਤਕਰੀਬਨ ਫਿਕਸ ਜਿਹਾ ਹੀ ਹੁੰਦਾ ਕੰਮ।
ਹੁਣ ਇਹੀ ਬਹਿੜਾ, ਹੁਣ ਇਹਦਾ ਆਪਾਂ ਡੂੜ ਮੰਗ ਲਓ, ਮੁੜ ਕੇ ਘੱਟ ਜੋ ਕੋਈ ਫਾਇਦਾ ਨਹੀਂ।
ਠੀਕ ਆ ਗੱਲ,
ਆਹ ਤੋਰ ਇਹ ਵੀਰੇ ਅੱਗੇ ਆ ਗਈ ਜਿਹੜੀ HF ਚੋਂ ਐਰ ਸ਼ਹਿਰ ਕੱਢੀ ਹੋਈ ਆ ਬੰਦਿਆਂ ਦੀ, ਜਿਹੜੇ ਬਾਈਆਂ ਨੇ ਆਪਾਂ ਨੂੰ ਡਿਟੇਲ ਇਹਦੀ ਦਿੱਤੀ ਆ।
ਠੀਕ ਹੈ ਗੱਲ, 50-50।
ਹਾਂ ਵੀ HF ਦੇ ਟੀਕਾ ਲਵਾ ਕੇ ਐਰ ਸ਼ਹਿਰ ਕੱਢੀ ਹੋਈ ਆ।
ਠੀਕ ਹੈ ਗੱਲ।
ਤੇ ਦੁੱਧ ਬਾਈ ਇਹਨੇ 20 ਕਿਲੋ ਦਿੱਤਾਗਾ ਪਲੂਨ ਨੇ। ਦੂਜਾ ਸੂਆ ਇਹ ਸੂਗੀ।
ਲੈ ਚੱਲ
ਮੋੜ ਪੁੱਤ ਮੋੜ ਚਲਾ।
ਲੈ ਚੱਲ ਲੈ ਚੱਲ, ਬਰੀਕ ਬਰੂਕ ਇਹ ਵੀ ਫੁੱਲ ਆ ਗਈ ਨਾ।
ਬਹੁਤ ਸੋਹਣੀ ਵਹਿੜ ਆ ਵੀਰੇ, ਬਹੁਤ ਸੋਹਣੀ।
ਆ ਲੈ ਚੱਲ ਇਧਰੋਂ। ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਦਿਨ ਬਾਈ ਹਫਤਾ ਲੈ ਜੂਗੀ ਬੱਚੀ ਇਹ।
ਇੱਕ ਹਫਤਾ।
ਹਾਂ ਬਹੁਤ ਵਧੀਆ ਦੇਖ ਉੱਤੋਂ ਮਜ਼ਬੂਤ ਮਜ਼ਬਾਤ, ਸੋਹਣਾ ਸੋਹਣਾ ਪਣ ਬਹੁਤ ਜ਼ਿਆਦੇ ਆ।
ਇਹ ਆ ਗਈ ਇੱਕ ਹਫਤੇ ਦੀ ਕੱਚੀ ਆ ਗਈ HF ਤੇ ਆਇਰ ਸ਼ਹਿਰ, ਅੱਧੀ ਅੱਧੀ ਆਇਰ ਸ਼ਹਿਰ ਆ ਗਈ, ਅੱਧੀ ਆ ਗਈ HF।
ਕ੍ਰੋਸ ਕਹਿ ਸਕਦੇ ਆ ਮੰਨ ਲਾ ਆਪਾਂ।
ਇਹ ਗਰਮੀ ਗੁਰਮੀ ਨਹੀਂ ਮਨਾਉਣੀ ਇਹਨੇ ਜਿੱਦਾਂ ਦਾ ਮੌਸਮ ਆ ਰਿਹਾ ਅੱਗੇ। ਇੱਕ ਹਫਤਾ ਦਾ ਬਾਈ ਕਹਿੰਦਾ ਪੈਂਡਿੰਗ ਆ। ਦੁੱਧ ਕਿੰਨਾ ਦੱਸਿਆ ਪ੍ਰਦੀਪ ਇਹਦਾ?
ਦੁੱਧ ਬਾਈ 20 ਕਿਲੋ ਮੰਨ ਕੇ ਲੈ ਲਿਆ, ਪਰ ਮਾਲਕ ਨੇ ਪਿਛਲੇ ਸੂਏ ਦਾ ਦੱਸਿਆ।
ਠੀਕ ਆ ਗੱਲ, ਪਿਛਲੇ ਪਹਿਲਣ ਦਾ 20।
ਵੀ ਐ ਨਹੀਂ ਆਪਾਂ ਕਹਿੰਦੇ ਯਾਰ ਵੀ ਚਾਹੇ 2 ਕਿਲੋ ਵੱਧ ਦੇ ਦੇ, ਉਹ ਅਲੱਗ ਜੁਦਾ ਹੁੰਦੀ ਆ ਗੱਲ ਹਨਾ।
ਠੀਕ ਆ ਗੱਲ। ਆ ਲਿਆ ਬਾਈ ਲਿਆ, ਘੁਮਾ ਲਿਆ ਇਧਰੋਂ।
ਹਾਂ
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ ਹਫਤਾ ਲੈ ਜੂ ਬਾਈ।
ਇੱਕ ਹਫਤਾ। ਹਫਤੇ ਦੇ ਆਸੇ-ਪਾਸੇ ਬਾਈ ਕਹਿੰਦਾ ਕੱਢ ਦੂਗੀ ਦਿਨ। ਤੇ ਬਾਕੀ ਬਿਊਟੀ ਵਾਲੇ ਪੱਖ 'ਚ ਵੀ ਸ਼ਾਨਦਾਰ ਆ ਵੱਛੀ, ਤੇ ਉਦਾਂ ਮਜ਼ਬੂਤੀ ਵੀ ਫੁੱਲ ਆ, ਤੇ ਇਹ 'ਚ ਨਸਲਾਂ ਵੀ ਦੋ ਆ ਗਈਆਂ, HF ਤੇ ਆਇਰ ਸ਼ਹਿਰ ਵਾਲਾ ਪੱਖ ਆ ਗਿਆ।
ਕਿਸੇ ਪਾਸੇ ਕਮੀ ਹੈ ਹੀ ਨਹੀਂ। ਬਾਕੀ ਥਣ ਹੁਣ ਵੇਖ ਬਹੁਤ ਸੋਹਣਾ ਲੱਗਿਆ।
ਤੇ ਬਾਕੀ ਪਸ਼ੂ ਜਿੰਨੇ ਕਿ ਮੈਂ ਤੁਹਾਨੂੰ ਦਿਖਾਉਣਾ ਹੁੰਦਾ, ਪਸ਼ੂ ਕੋਸ਼ਿਸ਼ ਇਹ ਹੁੰਦੀ ਆ ਵੀ ਸੱਜਣੋ ਕੁਆਲਿਟੀ ਦਾ ਪਸ਼ੂ ਇਹ ਦਿਖਾ ਦਈਏ, ਸਾਫ ਸੁਥਰਾ ਪਸ਼ੂ, ਕਿਉਂਕਿ ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਘੱਟ ਪੈਸੇ ਲਾਉਣ ਨਾਲੋਂ, ਦੋ ਲੈਣ ਨਾਲੋਂ ਇੱਕ ਪਸ਼ੂ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਕੋਸ਼ਿਸ਼ ਉਹ ਪਸ਼ੂ ਲੈਣ ਦੀ ਕਰਿਆ ਕਰੋ ਵੀ ਜਿਹੜਾ ਤੁਹਾਡੇ ਨਸਲ ਵੀ ਬਣਾ ਦੇ ਤੇ ਕੁਆਲਿਟੀ ਵੀ ਚੰਗੀ ਹੋਵੇ।
ਹੁਣ ਇਹਦੇ ਆਹ ਦੇਖ ਲੈ ਬਰੀਕ ਬਰੂਕ ਸੋਹਣਾ ਪਣ ਦੇਖ ਇਹ ਚ ਕਿੰਨਾ।
ਆਹੋ ਹੀ ਬੰਨੇ ਮਾੜਾ ਜਿਹਾ ਬਈ ਇੱਥੋਂ ਸਾਰੀ ਦਿਖਾ ਦੀ ਕਰੀ, ਫੇਸ ਵਾਲੇ ਪੱਖ ਤੋਂ ਲੱਗ ਗਿਆ ਦਿਖਾਉਣ, ਸਾਰੀ ਦੇ ਮਾਰਦੇ ਕੈਮਰਾ ਜਮਾ ਐਨ।
ਜਚੂਗੀ ਵੀ ਘਰੇ ਖੜੀ ਸੋਹਣੀ ਵੀ ਲੱਗੂ ਜਦੋਂ ਕੋਈ ਸੱਜਣ ਆ ਕੇ ਦੇਖੂਗਾ।
ਹਾਂ, ਥਣ ਥੁਣ ਵੀ ਬੜਾ ਵਧੀਆ ਬਾਈ।
ਪੈਸੇ ਦੇ
ਬਾਈ ਬਸ ਲੈਣ ਦੇਣ 85,000 ਦੀ ਬੈਠ ਦੇ।
ਤਿੰਨ ਹੋ ਗਈਆਂ ਆਪਣੇ ਕੋਲ 85 50 ਨਾ,
ਹਾਂ ਵੀ ਰੇਟ ਜਮਾ ਵਾਜਬ ਰੇਟ ਨੇ ਬਾਈ ਯਾਰ, ਜਿੱਥੇ ਮਰਜ਼ੀ ਅਗਲਾ ਤਸੱਲੀ ਕਰੀ ਜਾਵੇ ਹਨਾ।
ਜੇ ਤਿੰਨੇ ਇਕੱਠੀਆਂ ਲੈ ਲਈਆਂ ਕਿਸੇ ਨੇ ਹੈ ਨੇੜ ਤੇੜ ਕੋਈ ਪਹੁੰਚ ਪਹੁੰਚ ਵਾਲਾ ਜੁਗਾੜ ਹੋ ਜੂ ਆ, ਮਾੜਾ ਮੋਟਾ ਸਿਸਟਮ ਹੋ ਜੂਗਾ।
ਕੋਈ ਮਾਨਤਨ ਕਰਦੇ ਆਂ, ਇਕੱਠੇ ਲੈ ਲਈ ਮਾਨਤਨ ਕਰਦੇ ਆਂ, ਕਰਦੇ ਆਂ ਕੋਈ ਕਰਦੇ ਆਂ, ਕਰਦੇ ਆਂ ਬਾਈ ਤਿੰਨਾਂ।
ਤੇ ਵੱਛੀਆਂ ਵੀ ਦਿਖਾਉਂਗਾ ਐਂਡ ਤੇ ਤੁਹਾਨੂੰ। ਤੇ ਹੁਣ ਮਾਰ ਦੇਗਾ ਆ ਝੋਟੀ ਦੇ ਕੈਮਰਾ, ਤੋਰ ਖੋਲ ਕੇ ਬਾਈ। ਇਹਦਾ ਸੂਆ ਕਿਹੜਾ?
ਦੂਜਾ ਸੂਆ ਬਾਈ ਜੀ, ਕੱਲ ਦੋਨੇ ਤਾਜ਼ੀਆਂ ਸੂਈਆਂ ਕੱਲ।
ਬੱਚਾ ਕੀ ਆ ਨਾਲ? ਬੱਚਾ ਕੀ ਆ ਨਾਲ ਇਹਦੇ?
ਇਹਦੇ ਮਗਰ ਬਈ ਮੈਨੂੰ ਲੱਗਦਾ ਯਾਰ ਨਿਸ਼ਾਨੀ ਜੀ ਲੱਗੀ ਹੋਈ ਆ ਬੱਚਿਆਂ ਦੇ।
ਠੀਕ ਆ ਗੱਲ।
ਇੱਕ ਮਗਰ ਕੱਟੀ, ਇੱਕ ਮਗਰ ਕੱਟਾ ਗਾ।
ਆਹ ਕੱਟੀ ਆ ਨਾਲ ਇਹਦੇ?
ਹਾਂ ਆ ਬੱਚਾ ਜੀ।
ਆ ਇਹਦੇ ਨਾਲ ਬਾਈ ਕਹਿੰਦਾ ਇਹਦੇ ਨਾਲ ਆ ਗਈ ਸੱਜਣੋ ਕੱਟੀ, ਤੇ ਸੂਈ ਬਿਲਕੁਲ ਤਾਜ਼ੀ ਆ ਤੇ ਚੜਾਈ ਚੜੂਈ ਇਹਦੀ ਵੀ ਫੁੱਲ ਆ ਉੱਤੋਂ।
ਕੱਲ ਦੀ ਸੂਈ ਆ ਬਾਈ। ਬੋਲਾ ਬਾਈ 5 ਕਿਲੋ ਬੋਲਾ ਕੱਢਿਆ ਜੀ ਗੁਰੀ ਵੀਰੇ ਸਵੇਰੇ ਆਪਾਂ, ਤੇ ਮੰਨ ਕੇ ਵੀ ਪੂਰੀ ਐਨ ਟਿਪ ਟੌਪ ਝੋਟੀ ਆ,
ਠੀਕ ਆ ਗੱਲ। ਇਹ ਆਪਣੀਆਂ ਬਾਰਡਰ ਪਾਰ ਦੀ ਨੇ
ਬਾਰਡਰ ਪਾਰ ਵੀਰੇ ਸਾਰੀਆਂ
ਆ ਝੋਟੀਆਂ, ਮੇਰਾ ਖਿਆਲ ਜ਼ਿਆਦਾ ਸੀ ਆਪਣੇ ਕੋਲ ਹਨਾ।
ਹੈ ਝੋਟੀਆਂ ਆਪਣੇ ਬਾਈ। ਕੱਲ ਤੈਨੂੰ ਜਦੋਂ ਫੋਨ ਕਰਿਆ ਥੋੜਾ ਲੇਟ ਹੋ ਗਿਆ ਆਪਾਂ, ਫਿਰ ਵੇਚਤੀਆਂ ਝੋਟੀਆਂ।
ਠੀਕ ਆ ਗੱਲ। ਝੋਟੀਆਂ 4 ਤੋਂ 5 ਦਿਖਾਉਣੀਆਂ ਸੀ, 3-4 ਝੋਟੀਆਂ ਸੇਲ ਹੋ ਗਈਆਂ ਤੇ ਫਿਲਹਾਲ ਤੁਹਾਨੂੰ 2 ਦਿਖਾਉਂਗਾ।
ਹੁਣ ਕੁਆਲਿਟੀ ਦੇਖ ਗੁਰੀ ਵੀਰੇ, ਕਹਿ ਤਾਂ ਹਰੇਕ ਹੀ ਦਿੰਦਾ ਵੀ ਮੇਰੇ, ਕਹਿ ਤਾਂ ਹਰੇਕ ਦਿੰਦਾ ਵੀ ਜਾਨਵਰ ਹਨਾ।
ਘੁਮਾ ਦੇ ਇੱਥੋਂ ਇੱਕ ਵਾਰੀ ਹੋਰ ਘੁਮਾ ਦੇ ਆਏ।
ਹੁਣ ਇਹਦੀ ਬੂਥੀ ਬਾਥੀ ਤੋਂ ਲੈ ਕੇ ਪਿੱਛੇ ਤੱਕ ਸਰੀਰ ਸਰੂਰ, ਲੇਵੇ ਦਾ ਡਿਜ਼ਾਈਨ, ਕਹਿਣ ਦਾ ਮਤਲਬ ਵੀ 16 ਕਿਲੋ ਦੁੱਧ ਇਹ ਝੋਟੀ ਜੈਨੂਅਨ ਦੇ ਦੂਗੀ, ਜਿਹੜਾ ਵੀਰ ਮਰਜ਼ੀ ਲੈ ਜੇ ਹਨਾ।
ਠੀਕ ਆ ਗੱਲ। ਤੇ ਆ ਗਈ ਬਿਲਕੁਲ ਬਰੀਕ ਚਮੜੇ 'ਚ, ਮੋਟੀ ਨਹੀਂ ਹੈਗੀ ਉੱਤੋਂ ਹਨਾ।
ਬਾਲੀ ਟੌਪ ਟੌਪ ਹੀ ਨੇ ਬਸ। ਨਹੀਂ ਬਾਈ ਨਹੀਂ, ਛਾਤੀ ਛੁੱਤੀ ਵੇਖ ਮੂਰੇ ਨਾ ਹੋਰ।
ਆ ਲੈ ਚੱਲ, ਉੱਤੋਂ ਮੋਟੀ ਨਹੀਂ ਹੈਗੀ ਝੋਟੀ, ਆ ਗਈ ਚੌੜੇ ਆਰਡਰ 'ਚ, ਆ ਗਈ ਬਰੀਕ ਫੁੱਲ। ਤੇ ਜਿਹੜੀ ਬਾਡੀ ਆ, ਬਾਡੀ ਦੀ ਚੜਾਈ ਉੱਤੋਂ ਸੋਹਣੀ ਰੱਖਦੀ ਆ, ਸ਼ਾਨਦਾਰ ਪੂਰੀ।
ਹਾਂ, ਲੈਣ ਦੇਣ 1,75,000 ਰੁਪਏ ਬਾਈ।
ਇਹਦੇ ਪੈਸੇ ਪ੍ਰਦੀਪ? 1,75,000 ਇਹਦਾ ਲੈ ਲੈਣਾ ਤੇ ਦੁੱਧ ਪਾ ਦੇਣਾ ਨੇ 16 ਤੋਂ ਬਾਰੇ। ਤੇ ਬਾਕੀ ਚਵਾਈ ਦੀ ਕਿਵੇਂ ਉਸਤਾਦ ਇਹ?
ਕਹਿਣ ਦੀ ਜ਼ਰੂਰਤ ਨਹੀਂ ਬਾਈ, ਇੱਕ ਨੰਬਰ ਬਾਈ ਜਿਹੜੀ ਚੀਜ਼ 100 ਆਪਾਂ ਸੂਈਆਂ ਸਵਾਈਆਂ ਲਈਆਂ ਬਾਈ।
100 ਦੀ 100 ਜਮਾ। ਠੀਕ ਆ ਗੱਲ। ਇੱਥੋਂ ਦਿਖਾ ਦੇ ਕਰੀਏ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਤੇ ਗਾਂ ਵਾਲੇ ਬੰਨਿਓ ਵੀ ਦਿਖਾ ਦੇ, ਤੇ ਬਾਕੀ ਬਾਡੀ ਬੂਡੀ ਦਿਖਾ ਦੇ। ਹੁਣ ਮਾਰਦੇ 2 ਨੰਬਰ ਵਾਲੀ ਕੱਟੀ ਦੇ ਕੈਮਰਾ, ਫੇਸ ਵਾਲੇ ਪੱਖ ਤੋਂ ਲਾ ਕੇ ਬਾਡੀ ਵਾਲੇ ਤੋਂ, ਥਣ ਵਾਲੇ ਤੋਂ, ਹਰੇਕ ਪਾਸਿਓਂ ਦਿਖਾ ਦੇ। ਇਹਦਾ ਸੂਆ ਕਿਹੜਾ ਜੀ?
ਦੂਜਾ ਵੀਰੇ, ਵੱਡੀ ਬੁੱਢੀ ਬਹੁਤ ਆ ਝੋਟੀ ਇਹ ਵੀ।
ਕੱਦ ਇਹਦਾ ਆ ਗਿਆ ਫੁੱਲ ਵੱਡਾ ਤੇ ਇਹਦੇ ਨਾਲੋਂ ਚੜਾਈ ਵੀ ਜ਼ਿਆਦਾ ਉੱਤੋਂ ਬਾਡੀ ਦੀ।
ਕੱਲ ਕੱਲ ਸੂਈ ਆ ਬਾਈ ਇਹ ਵੀ।
ਤੋਰ ਬਾਈ ਖੋਲ ਕੇ ਇਹਨੂੰ ਵੀ। ਬੂਥੀ ਬਾਥੀ ਪਤਲੀ ਆ ਗਈ, ਲੰਬੀ ਆ ਗਈ ਪੂਰੀ, ਤੇ ਉੱਤੋਂ ਕੱਦ ਵੀ ਚੰਗਾ, ਵਜਨ ਵੀ ਚੰਗਾ, ਚੜਾਈ ਵੀ ਚੰਗੀ ਆ। ਤੇ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਓਵਰ ਨਹੀਂ ਹੈਗੀ, ਓਵਰ ਫੈਟ, ਜਿੱਦਾਂ ਓਵਰ ਫੈਟ ਕਹਿਣ ਦਾ ਭਾਵ ਹੁੰਦਾ ਵੀ ਜਿੱਦਾਂ ਚਾਰ ਚੂਰ ਨਾਲ ਪਸ਼ੂ ਜ਼ਿਆਦਾ ਮੋਟਾ ਹੁੰਦਾ,
ਉਧਰ ਬਾਈ ਹਰਿਆਣੇ ਚ ਕੌਣ ਪਾਉਂਦਾ ਚਾਰ, ਤੈਨੂੰ ਪਤਾ ਹੀ ਹੈ ਨਾ।
ਉਹ ਸੀਨ ਨਹੀਂ ਹੈਗਾ ਇਹਨਾਂ ਦਾ, ਕਿਉਂਕਿ ਉਧਰ ਜੈਨੂਅਨ ਜੀ ਖੁਰਾਕ ਤੇ ਪਸ਼ੂ ਪਲਦੇ ਆ।
ਲੰਬਾਈ ਲੰਬੂਈ ਦੇਖ ਗੁਰੀ ਵੀਰੇ ਕਿੰਨੀ ਆ। ਹੁਣ ਇਹ ਕੱਟੀ ਆ, ਇਦਾਂ ਦੀ ਕੱਟੀ ਦਾ ਆਮ ਤੌਰ ਤੇ ਅਗਲਾ 3 ਲੱਖ 4 ਲੱਖ ਮੰਗ ਲੈਂਦਾ ਹਨਾ।
ਟਰੱਕ ਜਿੱਡੀ ਆ ਗਈ
ਹਾਂ, ਇਹ ਕੱਟੀ ਦੇਵਾਂਗੇ ਬਾਈ 1,85,000 ਦੀ।
1.85 ਦੀ, ਬੌਲੇ ਚੋਂ ਖਾਲੀ ਆ ਇਹ, ਕੱਲ ਦੀ ਸੂਈ ਆ, ਨਾਲ ਮੇਲ ਕਾਫ ਇਹਦੇ।
ਹਾਂ ਬਾਈ ਖਾਲੀ ਕੱਲ ਦੀ ਬਾਈ, ਇਹਦੇ ਮੇਲ ਆ।
ਇਹਦੀ ਕੀ ਰਿਪੋਰਟ ਆ ਦੁੱਧ ਦੀ?
ਦੁੱਧ ਦੀ ਬਾਈ ਜੀ 16-17 ਕਿਲੋ ਦੁੱਧ ਦੀ ਪਲੂਣ ਦੀ ਰਿਪੋਰਟ ਹੈ ਜੀ।
ਠੀਕ ਆ ਗੱਲ।
ਭਰੀ ਪੂਰੀ ਬਹੁਤ ਜ਼ਿਆਦਾ ਹੋਈ ਸੀ ਕੱਲ ਇਹ।
ਇਹ ਇੱਥੇ ਇੱਥੇ ਰੋਕ ਲਾ ਮਾੜੀ ਜੀ, ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ ਵੀ, ਜਿਵੇਂ ਆਪਾਂ ਕਹਿੰਦੇ ਨੀ ਹੁੰਦੇ ਵੀ ਤੁਹਾਨੂੰ ਕਪੈਨ ਜਿੱਡੀ ਝੋਟੀ ਦਿਖਾਵਾਂਗੇ, ਇਹ ਕਪੈਨ ਜਿੱਡੀ ਇਹ ਆ, ਲੰਬੀ ਲੰਬੀ ਵਾਲੀ ਆ ਤੇ ਉੱਚੀ ਅੱਚੀ ਵੀ ਫੁੱਲ ਆ।
ਥਣ ਥੁਣ ਵੀ ਅਸਲ ਲੱਗਿਆ ਹੋਇਆ ਗੁੱਲੇ ਵਾਲਾ।
ਤੇ ਪਿਛਾਂਹ ਤੋਂ ਇਹਦੇ ਪੁੱਠੇ ਦੀ ਚੜਾਈ ਦਿਖਾ ਦੀ ਜਦੋਂ ਜਾਊਗੀ। ਲੈ ਚੱਲ ਬਾਈ।
ਗਰਦਨ ਵੇਖ ਗੁਰੀ, ਮੂਹਰੋਂ ਦੇਖੀ ਗਰਦਨ ਜਿਵੇਂ ਆਪਾਂ ਕਹਿੰਦੇ ਮਿਰਗ ਵਰਗੀ ਲੰਬਾਈ ਲੰਬੋਈ ਹੋਰ।
ਝੋਟੇ ਦਾ ਭੁਲੇਖਾ ਹੀ ਪਾਊਗੀ ਤੁਹਾਨੂੰ।
ਜਦੋਂ ਨਾ ਪਸਮ ਆਉਂਦੀ ਆ, ਬਾਹਲਾ ਸੋਹਣਾ ਥਣ ਕੱਢਦੀ ਆ ਹੋਰ ਵੀ ਇਦੂ।
ਠੀਕ ਹੈ ਗੱਲ।
ਹਾਂ,
ਆ ਲੈ ਚੱਲ ਬਾਈ ਅੰਦਰ ਨੂੰ।
ਹੁਣ ਐਡੀ ਝੋਟੀ ਆ, ਜੇ ਆਪਣੇ ਪੰਜਾਬ ਵਾਲੀ ਤਾਂ 20 ਕਿਲੋ ਦੀ ਛਾਤੀ ਹੁੰਦੀ ਥੱਲੇ।
ਠੀਕ ਹੈ ਗੱਲ। ਤੇ ਬਾਕੀ ਜਿੰਨੇ ਕੁ ਭਰਾ ਦੇਖਦੇ ਆ ਵੀਡੀਓ ਨੂੰ, ਜਿੰਨੇ ਕੁ ਖਰੀਦਦਾਰੀ ਕਰਦੇ ਆ, ਉਹ ਮੈਂ ਸਮਝਦਾ ਵੀ ਸ਼ਾਇਦ ਆਪਣੇ ਤੋਂ ਹਨਾ ਥੋੜਾ ਜ਼ਿਆਦਾ ਹੀ ਜਾਣਕਾਰੀ ਰੱਖਦੇ ਆ ਇਹ ਮਹਿਕਮੇ 'ਚ।
ਆਪਣੇ ਤੋਂ ਜ਼ਿਆਦਾ ਐਕਸਪੀਰੀਅੰਸ ਹੁੰਦਾ ਬਾਈ। ਬਾਈ ਯਾਰ ਮਾੜਾ ਕਹਣ ਨੂੰ ਕਿਹਦਾ ਜੀ ਕਰਦਾ ਯਾਰ, ਬਹੁਤ ਸੋਚ ਸਮਝ ਕੇ ਲੈਂਦੇ ਵੀ ਚੰਗੇ ਤੋਂ ਚੰਗਾ ਜਾਨਵਰ ਆਵੇ ਹਨਾ ਯਾਰ।
ਹਾਂ, ਜ਼ਿਆਦਾ ਐਕਸਪੀਰੀਅੰਸ ਹੁੰਦਾ ਖਰੀਦਦਾਰ ਦਾ, ਕਿਉਂਕਿ ਵਪਾਰੀ ਭਰਾ ਨੇ ਵੀ ਇਦਾਂ ਹੁੰਦਾ ਸੱਜਣੋ, ਪਸ਼ੂ ਅੱਗੇ ਕਰਨਾ ਹੁੰਦਾ ਸੇਲ, ਕੁਆਲਿਟੀ ਕੋਸ਼ਿਸ਼ ਹੁੰਦੀ ਉਹਦੀ ਵੀ ਚੰਗੀ ਕੁਆਲਿਟੀ ਦਾ ਪਸ਼ੂ ਲੈ ਲਈਏ, ਕਿਉਂਕਿ ਚੰਗੀ ਕੁਆਲਿਟੀ ਦੀ ਜਿਹੜੀ ਚੀਜ਼ ਆ ਉਹਦੇ ਗਾਹਕ ਵੀ ਪੈਸੇ ਭਰ ਦਿੰਦਾ, ਉਹਦੇ ਗਾਹਕ ਵੀ ਭਰ ਦਿੰਦਾ ਪੈਸੇ, ਕਿਉਂਕਿ ਚੜਾਈ ਚੜੂਈ ਲੰਬੀ ਲੰਬੀ।
ਹੱਕ ਦੇ ਪੁੱਤ ਮਾੜਾ ਜਿਹਾ
ਇਹਦਾ 185 ਲੈਣਾ।
ਲੈਣ ਦੇਣੀ ਆ ਬਾਈ, ਐਵੇਂ ਹੁਣ ਇਹਦਾ ਮੰਗਲਾ ਢਾਈ ਉਹਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ। ਤੇ ਹੁਣ ਮਾਰਦੇ ਗਰੀ ਇੱਧਰਲੇ ਬੰਨੇ, ਇਹ ਆ ਗਈਆਂ 5 ਬੱਚੀਆਂ। ਸ਼ੁਰੂਆਤ ਆਈ ਤੋਂ ਕਰ ਲੈ ਇੱਧਰਲੀ ਤੋਂ।
ਤੇ ਬਾਈ ਇਹ ਨਾ ਆਪਣੇ ਲਏ ਤਾਂ ਇੱਕੇ ਫਾਰਮ ਚੋਂ ਨੇ, ਤੇ ਮੰਨ ਕੇ ਜਰਸੀ ਦੇ ਦੋ ਬੱਚੇ ਨੇ।
ਠੀਕ ਆ ਗੱਲ। ਠੀਕ ਆ ਜੀ।
ਤੇ ਇਹ ਬੱਚੇ ਆ ਜਿਹੜੇ ਬਾਈ, ਇਹ ਇੱਕ ਬੱਚਾ ਤਾਂ ਹੈਗਾ ਨਾ ਚਾਹਾ 6.5 ਮਹੀਨਿਆਂ ਦਾ, ਬਾਕੀ ਆ 5-5 ਮਹੀਨਿਆਂ ਦੇ ਬੱਚੇ ਨੇ।
ਠੀਕ ਆ।
ਹਾਂ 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 ਬਾਈ, ਬਾਕੀ ਬਾਈ ਟੌਪ ਦੇ ਨੇ, ਸਾਰਾ ਰਿਕਾਰਡ ਆ ਬਈ ਇਹਨਾਂ ਦਾ ਜਿੰਨਾ ਵੀ ਹੈਗਾ, ਬਰੀਡ ਕੁਆਲਿਟੀ ਆਪਾਂ ਸਾਹਮਣੇ ਵੀ ਇਹ ਨਹੀਂ ਹੈਗਾ।
5 ਤੋਂ 6, 6.5 ਤੱਕ ਦੇ ਨੇ।
ਉਹ ਵੀ ਆਪਾਂ ਹੁਣ ਗਾਵਾਂ ਵੀ ਪਰਸੋਂ ਨੂੰ ਵੀਡੀਓ ਪਾਉਣੀ ਆ ਆਪਾਂ ਨੇ, ਗਾਵਾਂ ਵੀ ਲਈਆਂ ਨੇ ਆਪਾਂ ਨੇ, 12 ਗਾਈਆਂ ਲਈਆਂ ਨੇ ਮੰਨ ਕੇ ਵੀ ਦੁੱਧ ਦੇ ਰਹੀਆਂ ਨੇ ਜਿਹੜੀਆਂ ਇਸ ਟਾਈਮ ਫਾਰਮ ਖਰੀਦਦੇ, ਉੱਥੇ ਕੁਛ ਗਾਵਾਂ ਹੋਰ ਨੇ।
ਠੀਕ ਆ ਗੱਲ। ਠੀਕ ਆ ਗੱਲ। ਠੀਕ ਆ ਗੱਲ।
ਹਾਂ ਹੁਣ ਆਹ ਦੇਖ ਇੱਧਰ ਬੱਚੇ ਸਾਰੇ, ਇਹ ਤਾਂ ਬਾਈ ਦੁੱਧ ਹੁਣ ਦੁੱਧ ਤੋਂ ਉਹਨਾਂ ਨੇ ਛੱਡੇ ਹੀ ਆਏ ਦੁੱਧ ਪਿਆਉਣੋਂ।
ਠੀਕ ਆ ਗੱਲ।
ਹੁਣ ਦੇਖ ਇੱਧਰ, ਕਹਿਣ ਦਾ ਮਤਲਬ ਬ੍ਰਾਂਡਡ ਹੀ ਦਿਖਾਵਾਂਗੇ ਬੱਚੇ, ਉਹ ਨਹੀਂ ਦਿਖਾਉਂਦੇ ਆਪਣੇ ਕੋਲੇ ਵੀ ਉਹ ਹਨਾ।
ਤੇ ਇੱਥੋਂ ਦਿਖਾ ਦੇ ਗਾਰੀ ਕੁਆਲਿਟੀ ਕੁਆਲਿਟੀ।
ਜੇ ਤਾਂ ਗੁਰੀ ਵੀਰੇ ਕੋਈ ਇਕੱਠੀਆਂ ਲੈਂਦਾ ਹੋਇਆ ਫਿਰ ਤਾਂ ਦੇਖ ਰੇਟ ਉਦਾਂ ਦਾ ਹੋ ਜਾਊਗਾ।
ਠੀਕ ਆ ਗੱਲ। ਹਾਂਜੀ। ਠੀਕ ਆ।
ਜੇ ਮੰਨ ਕੇ ਜਰਸੀ ਦਾ ਚਾਹਵਾਨ ਕੋਈ ਅਲੱਗ ਹੋਇਆ ਤਾਂ ਜਰਸੀ ਦੇ ਬੱਚੇ ਆ ਜਿਹੜੇ ਦੋਨੇ, ਇਹ ਬਾਈ ਆਪਾਂ 25,000 ਰੁਪਏ ਦੇ ਬੱਚੇ ਦੇ ਦਾਂਗੇ ਦੋਨੇ।
ਠੀਕ ਆ। ਜਰਸੀ ਵਾਲੇ
ਇੱਧਰ ਪਿੱਛੋਂ ਪਿੱਛੋਂ ਦੇਖ, ਇੱਧਰ ਐ ਨਹੀਂ ਹੈਗਾ, ਥੱਲੋਂ ਦੇਖੀ ਵੀ ਇਹ ਨਹੀਂ, ਬਹੁਤ ਟੌਪ ਦੇ ਬੱਚੇ ਬਣਨ ਵਾਲੇ ਅੱਗੇ।
ਗੱਬਣ ਹੁੰਦੀ ਆ ਨਾ।
ਹਾਂ ਜਿੱਦਾਂ ਹੁਣ ਬੱਚਾ ਦਾ ਛੋਟਾ ਜਿਹਾ 6-7 ਮਹੀਨਿਆਂ ਦਾ
ਇਧਰੋਂ ਪਛਾਣ ਤੋਂ ਥਣ ਥੁਣ ਵੀ ਦਿਖਾ ਦੀ ਗੈਰੀ ਓਏ, ਕਈ ਵਾਰੀ ਰਿਪੋਰਟ ਆ ਜਾਂਦੀ ਆ ਵੀ ਵੱਧ ਘੱਟ ਆ ਕੋਈ ਆ, ਇੱਥੋਂ ਚੈੱਕ ਕਰਾ ਦੇ ਸਮਾਰ ਕੇ।
ਦੇਖ, ਮਤਲਬ ਹੀ ਨਹੀਂ ਹੈਗਾ ਬਾਈ ਯਾਰ,
ਤਕਰੀਬਨ ਸਾਰੀਆਂ ਦੇ 4-4 ਹੀ ਮਿਲਣਗੇ ਤੁਹਾਨੂੰ।
ਬਾਲੇ ਵਧੀਆ ਬੱਚੇ ਆ ਬਾਈ ਯਾਰ। ਇਹਦਾ ਹਲੇ ਮੰਨ ਲਾ ਹੁਣ ਦੁੱਧ ਤੋਂ ਉਹਨਾਂ ਨੇ ਬੰਦ ਕਰਿਆ ਪਿੱਛੇ।
ਤੇ ਬਾਕੀ ਠੀਕ ਆ ਗੱਲ।
ਹਾਂ
ਤੇ ਜਰਸੀਆਂ ਦਾ ਇਹ ਜੋੜਾ ਦੇ ਦਾਂਗੇ 25 ਦਾ ਆਪਾਂ, ਤੇ ਜੇ ਤਿੰਨੇ ਕਿਸੇ ਨੇ ਇਕੱਠੀਆਂ ਆ ਲੈਣੀਆਂ ਹੋਈਆਂ।
ਇਹ ਆਇਆ ਜੇ ਸਾਰੀਆਂ ਗੱਲ ਕਰਦਾ ਹੋਇਆ ਤਾਂ ਉਸ ਲੋਟ, ਜੇ ਮੰਨ ਕੇ ਕੱਲੀਆਂ HF ਲੈਣੀਆਂ ਹੋਈਆਂ ਤਾਂ HF 55,000 ਦੀਆਂ ਦੇ ਦਾਂਗੇ ਤਿੰਨੇ।
ਹਾਂਜੀ, ਤਿੰਨੇ ਤੇ 25 ਦੀਆਂ ਜਰਸੀ, ਤੇ ਬਾਕੀ ਪੰਜੇ ਲੈਣੀਆਂ ਹੋਈਆਂ ਤਾਂ ਆ ਪੰਜਾਂ ਦਾ ਰੇਟ ਬਾਈ ਕਹਿੰਦਾ ਉਦਾਂ ਦਾ ਹੋ ਜਾਊਗਾ।
ਹਾਂ ਹਾਂ ਕੋਈ ਕਰ ਲਾਂਗੇ ਮਾਨਤਾਨ ਬਾਈ ਯਾਰ, ਕੋਈ
ਨੰਬਰ ਬੋਲ ਦੂ ਜੀ।
9530801956।
95308 ਤੇ 01956 ਬਾਈ ਦਾ ਨੰਬਰ ਆ। ਫਾਰਮ ਤਕਰੀਬਨ ਸਾਰੇ ਭਰਾ ਜਾਣਦੇ ਆ। ਤੇ ਇਧਰਲੇ ਬੰਨੇ ਕਰੀ ਇੱਕ ਵਾਰੀ ਕੈਮਰਾ ਮੋਟਾ ਮੋਟਾ ਸਾਰੇ ਪਸ਼ੂਆਂ ਤੇ ਘੁਮਾ ਦੇ। ਪੰਜ ਤੁਹਾਨੂੰ ਬੱਚੀਆਂ ਦਿਖਾਤੀਆਂ, ਦੋ ਝੋਟੀਆਂ ਦਿਖਾਤੀਆਂ ਤੇ 7 ਦਿਖਾਤੀਆਂ ਗਾਵਾਂ। ਕੁਆਲਿਟੀ ਦਿਖਾਤੀ ਫੁੱਲ ਟੌਪ ਦੀ, ਤੇ ਇੱਕ ਦਿਖਾਤੀ ਵਿੱਚ ਸਾਹੀਵਾਲ, ਠੰਡੀ ਸੀਲ ਬਿਲਕੁਲ ਆ। ਰੇਟ ਸਾਰੀਆਂ ਦੇ ਵੀਡੀਓ 'ਚ ਕਰਾਤੇ। ਜਿਹੜੇ ਵੀ ਭਰਾ ਨੂੰ ਬੱਚੀ ਕੋਈ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।